ਆਵਾਜ਼ ਸੁਣੋ ਬਾਈ ਇਹਦੀ ਯਾਰ। ਯਾਰ ਸੱਚੀ ਯਾਰ, ਹੈਗੇ ਨਾ ਬਾਈ ਘੈਂਟ ਚੀਜ਼ਾਂ। ਪੈਂਦਾ ਸੀਗਾ।
ਉੱਪਰ ਪੈਂਦਾ ਸੀ ਜੀ।
ਅੱਛਾ, ਇੱਥੇ 1 ਰੁਪਿਆ ਪਾਓ।
1 ਰੁਪਿਆ ਪਾ ਕੇ, ਹਾਂ, ਉਸ ਤੋਂ ਬਾਅਦ ਨੰਬਰ ਡਾਇਲ ਇੱਦਾਂ ਹੁੰਦਾ ਸੀ ਘੁੰਮ ਕੇ। ਹੁਣ ਤਾਂ ਜਾਮ ਹੋਇਆ ਪਿਆ, ਪੁਰਾਣਾ ਬਹੁਤ ਜ਼ਿਆਦਾ ਆ।
ਅੱਛਾ, ਉਹ ਐਂ ਦੱਬ ਕੇ ਘੁਮਾ ਦਿੰਦੇ ਨਾ, STD ਤੇ ਲੱਗਿਆ ਹੁੰਦਾ ਸੀ ਇਹ।
ਹਾਂਜੀ ਹਾਂਜੀ, ਜਦੋਂ ਚੱਕੂਗਾ।
ਇਹ ਦੇਖੋ ਬਾਈ, ਇਹਦੇ ਵਿੱਚ ਪਹਿਲਾਂ ਕੀ ਹੁੰਦਾ ਸੀਗਾ, ਜਿਵੇਂ ਮੰਨ ਕੇ ਚੱਲੋ ਵੀਰੇ, ਇੱਕ ਵਾਰੀ ਇਹ ਦੋਨੇ ਪਾਸੇ ਅਲੱਗ-ਅਲੱਗ ਗੀਤ ਚੜ ਜਾਂਦੇ ਸੀ ਨਾ, ਜਿਵੇਂ ਕੈਸਟ ਦੇ ਵਿੱਚ ਹੁੰਦੇ ਨੇ।
ਹਾਂ ਹਾਂ, ਦੋਨੇ ਪਾਸੇ, ਹਾਂਜੀ ਹਾਂਜੀ
8 ਤੋਂ 70 ਸਾਲ ਪੁਰਾਣਾ ਕੈਮਰਾ ਹੈ।
ਹਾਂਜੀ।
ਆਹ ਦੇਖ ਲਓ ਬਾਈ, ਲਵਿਆ ਕੇ ਦਿਖਾ ਦੇ ਸਾਰੇ ਭਰਾਵਾਂ ਨੂੰ।
ਇੰਗਲੈਂਡ।
ਠੀਕ ਹੈ।
ਹਾਂਜੀ ਹਾਂਜੀ।
ਅੱਛਾ, ਆਹ ਵਾਲਾ ਜਿਹੜਾ ਤੁਹਾਡੇ ਹੱਥ 'ਚ ਹੈ, ਇਹ ਵੀ ਇੰਗਲੈਂਡ ਦੀ ਹੈਗਾ?
ਨਹੀਂ, ਇਹ ਨਹੀਂ ਇੰਗਲੈਂਡ ਦਾ ਹੈਗਾ, ਇਹ ਵਾਲਾ ਇੰਗਲੈਂਡ ਦਾ।
ਇੰਗਲੈਂਡ ਦਾ ਮਾਈਕ ਹੈ। ਅੱਛਾ, ਆਹ ਵਾਲਾ ਬਟਨ ਐਵੇਂ ਦੱਬ ਕੇ ਰੱਖਣਾ ਪੈਂਦਾ ਸੀ।
ਪ੍ਰੈਸ। ਅੰਗਰੇਜ਼ਾਂ ਦਾ ਰੂਲ ਸੀਗਾ, ਕੋਈ ਵੀ ਬੰਦਾ ਸਾਈਕਲ ਦੀ ਲਾਈਟ ਤੋਂ ਬਿਨਾਂ ਬਾਹਰ ਜਾਂਦਾ ਤਾਂ ਚਲਾਨ ਹੁੰਦਾ ਸੀ। ਇਹ ਲੱਗਦੀ ਕਿੱਥੇ? ਜਿੱਥੇ ਸਾਈਕਲ ਦਾ ਮੂਹਰੇ ਲੋਗੋ।
ਸਾਰੇ ਭਰਾਵਾਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਪਹੁੰਚੇ ਜੀ ਆਪਣੇ ਸੰਗਰੂਰ ਦੇ ਧੂਰੀ ਸ਼ਹਿਰ ਦੇ ਵਿੱਚ। ਧੂਰੀ ਦੇ ਵਿੱਚ ਵੀ ਆਪਣਾ ਨਾਲ ਇੱਕ ਭਰਾ ਨੇਗੇ। ਮੈਂ ਕਹਿੰਦਾ ਬਈ ਤੁਸੀਂ ਚੀਜ਼ਾਂ ਅੱਜ ਦੇਖ ਕੇ ਨਾ ਤੁਸੀਂ ਐਂ ਕਹੋਗੇ ਕਿ ਬਈ ਸੱਚੀ ਯਾਰ ਖਜ਼ਾਨਾ ਹੀ ਆ, ਮਤਲਬ ਪੁਰਾਣੀਆਂ ਚੀਜ਼ਾਂ ਦਾ ਭਰਪੂਰ ਸਮਾਨ। ਪਹਿਲਾਂ ਤਾਂ ਵੀਰੇ ਸਤਿ ਸ੍ਰੀ ਅਕਾਲ, Welcome ਹੈ ਜੀ ਆਪਣੇ ਚੈਨਲ ਤੇ।
ਸਤਿ ਸ਼੍ਰੀ ਅਕਾਲ ਜੀ। ਧੰਨਵਾਦ ਜੀ।
ਇੱਕ ਸਭ ਤੋਂ ਪਹਿਲਾਂ ਦੱਸ ਦਿਓ, ਆਪਣੇ ਕਈ ਵਾਰ ਜਿਵੇਂ ਕਿਸੇ ਨੇ ਬਈ ਚੀਜ਼ ਬਾਏ ਕਰਨੀ ਹੁੰਦੀ ਹੈ ਵੀ ਆਪਾਂ ਸੇਲ ਆਊਟ ਕਰ ਦਿੰਦੇ ਹੈਗੇ antique ਚੀਜ਼ਾਂ, ਹਨਾ?
ਹਾਂਜੀ ਹਾਂਜੀ ਹਾਂਜੀ, ਸੇਲ ਵੀ ਕਰਦੇ ਹਾਂ, ਹਾਂਜੀ
ਜੇ ਕਿਸੇ ਨੇ ਆਪਣਾ ਉਰੇ ਪ੍ਰੋਪਰ ਵਿਜ਼ਿਟ ਕਰਨਾ ਹੋਵੇ ਵੀ ਆਪਣਾ ਧੂਰੀ ਦੇ ਵਿੱਚ ਕਿਸੇ ਨੇ ਆਉਣਾ ਹੋਵੇ, ਧੂਰੀ ਦੇ ਵਿੱਚ ਆਪਣੀ ਪ੍ਰੋਪਰ ਲੋਕੇਸ਼ਨ ਕੀ ਪੈਂਦੀ ਹੈ?
ਹਾਂਜੀ। ਧੂਰੀ ਬੱਸ ਸਟੈਂਡ ਦੇ ਨਾਲ ਹੀ ਆਪਣਾ ਦੀਪ ਢਾਬਾ ਆ ਜਾਂਦਾ, ਉਹਦੇ ਬਿਲਕੁਲ ਸਾਹਮਣੇ ਗਲੀ 'ਚ ਘਰ ਆਪਣਾ।
ਹਾਂਜੀ, ਮੈਂ ਤੁਹਾਨੂੰ ਸਿੰਪਲ ਵੀ ਦੱਸ ਦਿੰਦਾ, ਜਿਹੜਾ ਆਪਣਾ ਮੇਨ ਚੌਂਕ ਹੈ, ਜਿਹੜਾ ਬੱਸ ਸਟੈਂਡ ਵਾਲਾ ਆਪਾਂ ਮੁੜਦੇ ਹਾਂ, ਹਨਾ ਵੀਰੇ, ਜਦੋਂ ਆਪਾਂ ਬੱਸ ਸਟੈਂਡ ਮੇਨ ਰੋਡ ਤੋਂ ਬੱਸ ਸਟੈਂਡ ਰੋਡ ਪਾਸੇ ਜਾਵਾਂਗੇ ਤਾਂ ਤੀਜੀ ਗਲੀ ਆਪਣੀ ਗਲੀ ਦੇ ਵਿੱਚ ਐਂਟਰ ਕਰਿਓ ਤਾਂ ਤੀਜਾ ਹੀ ਘਰ ਹੈ, ਕਾਲੇ ਰੰਗ ਦਾ ਗੇਟ ਲੱਗਾ।
ਹਾਂਜੀ, ਕੱਕੜਵਾਲ ਚੌਂਕ। ਤੀਜਾ ਘਰ ਆ। ਹਾਂਜੀ
ਮੈਂ ਤੁਹਾਨੂੰ ਬਾਹਰੋਂ ਪ੍ਰੋਪਰ ਲੋਕੇਸ਼ਨ ਵੀ ਦਿਖਾ ਦੂੰਗਾ ਜੇ ਕਿਸੇ ਭਰਾ ਨੇ ਉਰੇ ਆਉਣਾ ਹੈ।
ਹਾਂਜੀ ਹਾਂਜੀ।
ਬਾਕੀ ਨਾ ਭਰਾ ਹੋਰਾਂ ਦਾ ਸਕਰੀਨ ਤੇ ਆਪਾਂ ਨੰਬਰ ਚਲਾਵਾਂਗੇ ਪ੍ਰੋਪਰ, ਵੀ ਤੁਸੀਂ ਉਰੇ ਆਉਣ ਤੋਂ ਪਹਿਲਾਂ ਇੱਕ ਵਾਰੀ ਕੰਟੈਕਟ ਕਰ ਲਓ। ਕਈ ਵਾਰ ਭਰਾ ਕਿਸੇ ਜ਼ਰੂਰੀ ਕੰਮ ਵਾਸਤੇ ਬਾਹਰ ਚਲੇ ਜਾਂਦੇ ਨੇ, ਕਿਉਂਕਿ ਸਮਾਨ ਸਮੂਨ ਲੈਣ ਵਾਸਤੇ ਨਾ ਆਪਾਂ ਚਲੇ ਜਾਂਦੇ ਹੁੰਦੇ ਹਾਂ।
ਹਾਂ, ਤੁਸੀਂ ਬਾਹਰ ਖੜ੍ਹੇ ਹੋਵੋ। ਹਾਂਜੀ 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 ਹਾਂਜੀ।
ਜੇ ਗੱਲ ਕਰੀਏ ਕਿ ਵੀਰੇ ਕਲੈਕਸ਼ਨ, ਤਾਂ ਤੁਸੀਂ ਮੈਂ ਕਹਿ ਸਕਦਾ ਆਪਾਂ ਜਦ ਤੁਹਾਡੀ ਏਜ ਕਿੰਨੀ ਹੋਊਗੀ ਅਪਰੋਕਸੀਮੇਟ?
ਮੇਰੀ 28 ਜੀ।
ਵੀ ਆਪਣੇ ਤੋਂ ਪਹਿਲਾਂ ਦਾ ਸਮਾਨ ਪਿਆ, ਆਪਣੇ ਦਾਦੇ ਪੜਦਾਦੇ ਹੋਰ ਜਿਹੜੇ ਇਸਤੇਮਾਲ ਕਰਦੇ ਸੀ ਉਹਨਾਂ ਦਾ, ਤੇ ਕੁਛ ਕੁ ਇਹ ਜਿਹਾ ਸਮਾਨ ਹੈ ਤੁਸੀਂ ਪਹਿਲੀ ਵਾਰ ਦੇਖੋਗੇ, ਸਰਪ੍ਰਾਈਜ਼ ਰਹਿ ਜਾਓਗੇ।
ਹਾਂਜੀ ਹਾਂਜੀ ਹਾਂਜੀ। ਹਾਂ, ਉਹਨਾਂ ਦਾ ਸਮਾਨ ਆ।
ਮਿਊਜ਼ਿਕ ਦੀ ਗੱਲ ਕਰੀਏ, ਮੈਨੂੰ ਲੱਗਦਾ ਤੁਸੀਂ ਕੁਝ ਜ਼ਿਆਦਾ ਸ਼ੌਕੀਨ ਹੋ ਮਿਊਜ਼ਿਕ ਦੇ ਵਿੱਚ, ਹਨਾ?
ਹਾਂਜੀ
ਹਰ ਇਹ ਕੈਸਟਾਂ ਕੁਸਟਾਂ ਦਾ ਦੌਰ, ਚਲੋ ਆਪਾਂ ਵੀਰੇ ਨਿੱਕੀ ਨਿੱਕੇ ਹੁੰਦੇ ਟਰੈਕਟਰਾਂ ਦਾ ਚਲਾਉਂਦੇ ਰਹੇ ਹਾਂ, ਤਾਂ ਆਪਾਂ ਆਪਣੇ ਦੌਰ ਦੇ ਵਿੱਚ ਗੱਲ ਕਰੀਏ ਵੀ ਆਪਣੇ ਤੋਂ ਪਹਿਲਾਂ ਦਾ ਦੌਰ ਜਿਹੜਾ ਹੁੰਦਾ ਸੀ, ਤੁਹਾਨੂੰ ਉਹ ਵੀ ਦਿਖਾ ਦੇਣਾ।
ਹਾਂਜੀ ਹਾਂਜੀ, ਚਲਾਉਂਦੇ ਰਹੇ, ਹਾਂਜੀ ਹਾਂ।
ਇੱਕ ਜਿਹੜੀ ਸਭ ਤੋਂ ਸਪੈਸ਼ਲ ਚੀਜ਼ ਬਈ ਮੈਨੂੰ ਤੁਹਾਡੀ ਲੱਗੀ, ਆਹ ਅਵਾਰਡ ਪਿਆ ਕਾ ਰਿਸ਼ੀ ਕਪੂਰ ਦਾ, ਜੋ ਕਿ ਉਹਨਾਂ ਨੂੰ ਅਵਾਰਡ ਮਿਲਿਆ ਸੀ।
ਜੀ।
ਇਹਦੀ ਹਿਸਟਰੀ ਕੀ ਹੈ ਵੀਰੇ, ਜਿਹੜਾ ਅਵਾਰਡ ਪਿਆ ਗਾ?
ਹਾਂਜੀ ਹਾਂਜੀ। ਹਿਸਟਰੀ, ਜਦੋਂ ਚਾਂਦਨੀ ਫਿਲਮ ਆਈ ਸੀ ਜੀ, ਉਸ ਟਾਈਮ 'ਤੇ ਜਦੋਂ ਰਿਕਾਰਡ LP ਵੱਡਾ ਰਿਕਾਰਡ ਬਣਦਾ ਸੀਗਾ, ਜਦੋਂ ਉਹਦੀ ਪੂਰੀ ਮਾਰਕੀਟ ਵਿੱਚ ਸਭ ਤੋਂ ਜ਼ਿਆਦਾ ਸੇਲ ਹੋ ਜਾਂਦੀ ਫਿਲਮ, ਜਿਵੇਂ ਹਿੱਟ ਹੋ ਗਈ, ਉਸ ਤੋਂ ਬਾਅਦ ਫਿਰ HMV company Rishi Kapoor ਦਾ ਨਾਮ ਲਿਖ ਕੇ ਇੱਥੇ ਲਿਖਿਆ ਵੀ ਆ ਅਵਾਰਡ, ਠੀਕ ਹੈ, ਪਲੈਟੀਨਮ ਡਿਸਕ ਆ ਗਈ, ਗ੍ਰਾਮੋਫੋਨ ਕੰਪਨੀ, ਥੱਲੇ ਫੋਰ ਆਊਟਸਟੈਂਡਿੰਗ ਮਿਊਜ਼ਿਕ ਸੇਲ।
ਹਾਂਜੀ, ਹਾਂ, ਹਿੱਟ ਹੋ ਗਈ। ਓਕੇ,
ਸਭ ਤੋਂ ਜ਼ਿਆਦਾ ਰਿਕਾਰਡ ਵਿਕਣ ਤੋਂ ਬਾਅਦ ਫਿਰ ਰਿਸ਼ੀ ਕਪੂਰ ਦਾ ਨਾਮ ਲਿਖ ਕੇ ਉਹਨੂੰ ਗਿਫਟ ਕਰਦੀ ਸੀ ਕੰਪਨੀ।
ਓਕੇ। ਅੱਛਾ, ਇਹ ਰਿਸ਼ੀ ਕਪੂਰ ਨੂੰ ਵੀ ਮਿਲਿਆ ਹੋਇਆ ਉਹਦਾ ਇੱਕ ਗਿਫਟ ਹੈ ਜੋ ਕਿ
ਹਾਂਜੀ। ਗੂਗਲ 'ਤੇ ਤੁਸੀਂ ਸਰਚ ਵੀ ਕਰੋਗੇ ਰਿਸ਼ੀ ਕਪੂਰ ਫਿਲਮ ਟਰੋਫੀ ਤਾਂ ਆਪਣਾ ਹੀ ਨਿਕਲੂਗਾ, ਪੂਰੇ ਇੰਡੀਆ ਵਿੱਚ ਆਪਣੇ ਕੋਲ ਹੀ ਨੇ।
ਹਾਂ ਆਪਣਾ ਹੀ ਨਿਕਲੂਗਾ। ਓਕੇ, ਠੀਕ ਹੈ।
ਹਾਂ, ਤੁਸੀਂ ਜਿੱਥੇ ਮਰਜ਼ੀ ਸਰਚ ਕਰ ਲਿਓ।
ਲੈ ਬਈ ਆ ਯਾਰ, ਮਤਲਬ ਯੂਨੀਕ ਜੇ ਗੱਲ ਕਰੀਏ ਬਈ ਕਿਹੜੇ ਸੰਨ ਦੀ ਗੱਲ ਹੋ ਸਕਦੀ ਤੇ ਕੁਝ ਮੈਂਸ਼ਨ ਕੀਤਾ ਹੋਊਗਾ?
ਨਹੀਂ, ਮੈਂਸ਼ਨ ਨਹੀਂ ਕੀਤਾ, ਬਸ ਜਦੋਂ ਫਿਲਮ ਆਈ ਆ ਉਸ ਟਾਈਮ ਦੀ ਹੈ ਇਹ।
ਉਸ ਟਾਈਮ ਦਾ ਬਹੁਤ ਪੁਰਾਣਾ ਹੋ ਗਿਆ ਨਾ ਰਿਸ਼ੀ ਕਪੂਰ ਦਾ।
ਹਾਂਜੀ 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 ਹਾਂਜੀ।
ਤੁਸੀਂ ਇਹ ਅੱਛਾ, ਕੁਛ ਸਿਲਵਰ ਸੁਲਵਰ ਦੇ ਬਣੇ ਹੋਣੇ ਹਨਾ?
ਇਹ ਰਿਕਾਰਡ ਨੇ ਪਿੱਤਲ ਦੇ ਨੇ, ਉੱਤੇ ਸਿਲਵਰ ਪਲੇਟਡ ਹੁੰਦੇ ਨੇ, ਇਹ ਚੱਲਦੇ ਵੀ ਨੇ।
ਓਕੇ, ਚੱਲਦੇ ਵੀ ਨੇ।
ਹਾਂ, ਆਮ ਤਾਂ ਪਲਾਸਟਿਕ ਵਾਲੇ ਰਿਕਾਰਡ ਚੱਲਦੇ ਆ, ਇਹ ਪਿੱਤਲ ਦੇ ਹੋ ਕੇ ਵੀ ਚੱਲਦੇ ਨੇ।
ਅੱਛਾ ਜੀ। ਹੂੰ। ਅੱਛਾ ਬਾਈ, ਜਿਹੜਾ ਤੇ ਨੀਚੇ ਚੀਜ਼ ਪਈ ਹੈ, ਇਹ ਕੀ ਚੀਜ਼ ਹੈਗੀ?
ਹਾਂਜੀ, ਇਹ ਤਾਂ ਇਹ ਵੀ ਰਿਸੀਵਰ ਹੈ ਜੀ, ਜਿਵੇਂ ਸਪੀਕਰ ਅਟੈਚ ਕਰਕੇ ਗਾਣੇ ਵਗੈਰਾ ਸੁਣਨੇ ਉਦੋਂ ਕੰਮ ਆਉਂਦਾ, ਜਿਵੇਂ TV ਨਾਲ ਅਟੈਚ ਕਰਨਾ ਹੋਵੇ ਨਾ, ਇਹ ਉਸ ਟਾਈਮ 'ਤੇ ਫਿਰ ਵੋਲੀਅਮ ਹਾਈ ਹੋ ਜਾਂਦੀ ਹੈ।
ਹਾਂ ਹਾਂ ਹਾਂ। ਅੱਛਾ, ਐਂਪਲੀਫਾਇਰ ਦੀ ਤਰ੍ਹਾਂ ਕੰਮ ਕਰਦਾ ਇੱਕ ਤਰ੍ਹਾਂ ਦਾ ਇਹ ਕੰਮ ਕਰਦਾ।
ਹਾਂਜੀ ਹਾਂਜੀ, ਐਂਪਲੀਫਾਇਰ ਦੀ ਤਰ੍ਹਾਂ ਕੰਮ ਕਰਦਾ। ਹਾਂਜੀ ਹਾਂਜੀ।
ਹੁਣ ਜਿਹੜੀਆਂ ਬਾਈ ਮੇਨ ਚੀਜ਼ਾਂ ਨਾ ਤੁਸੀਂ ਦੇਖ ਕੇ ਦੰਗ ਰਹਿ ਜਾਓਗੇ। ਆਹ ਦਿਲਜੀਤ ਦੋਸਾਂਝ ਦੀ ਪੁਰਾਣੀ ਫੋਟੋ ਹੈ, ਮਿੱਤਰਾਂ ਨਾਲ ਦਿਲ ਮੰਗਿਆ ਹੈ।
ਹਾਂਜੀ ਹਾਂ।
ਆਹ ਦਿਲਜੀਤ ਭਰਾ ਤੱਕ ਜਰੂਰ ਸ਼ੇਅਰ ਕਰ ਦਿਓ ਬਾਈ। ਆਹ ਲੈ, ਜੇ ਮਤਲਬ ਆਪਣਾ ਭਰਾ ਉਹ ਵੀਡੀਓ ਦੇਖ ਰਿਹਾ ਹੈ, ਜੇ ਤੂੰ ਆਪਦੇ ਗਾਣੇ ਗੁਣੇ ਦੀ ਕੈਸਟ ਲੈਣੀ ਹੈ ਤਾਂ ਨਾ ਭਰਾ ਨਾਲ ਕੰਟੈਕਟ ਕਰ ਲੈ। ਇੱਕ ਤੋਂ ਇੱਕ ਵੀਰੇ, ਬਾਲੀਵੁੱਡ ਤੇ ਆਪਣਾ ਪੰਜਾਬੀ ਇੰਡਸਟਰੀ ਹਨਾ ਬਾਈ ਯਾਰ, ਇੱਕ ਤੋਂ ਇੱਕ ਪਰ।
ਹਾਂਜੀ ਹਾਂ। ਹਾਂਜੀ ਹਾਂਜੀ ਹਾਂਜੀ। ਹੁਣ ਇਹ ਸਾਜਨ ਦੀ ਤੁਸੀਂ ਹਿੰਦੀ ਦੇ ਵਿੱਚ ਗਾਣੇ ਤਾਂ ਸੁਣੇ ਆ, ਪੰਜਾਬੀ 'ਚ ਗਾਣੇ ਨਹੀਂ ਸੁਣੇ ਹੋਣੇ ਸਾਜਨ ਦੇ।
ਹਾਂਜੀ, ਇਹ ਪੰਜਾਬੀ ਦੇ ਵਿੱਚ।
ਪੰਜਾਬੀ 'ਚ ਗਾਣੇ ਗਾਏ ਹੋਏ ਨੇ।
ਅੱਛਾ ਜੀ, ਇਹ ਇੱਕ ਆਪਣੀ ਹਿੰਦੀ ਮੂਵੀ ਸੀ ਜਿਹਦੇ ਵਿੱਚ ਸਲਮਾਨ ਖਾਨ ਨੇ ਕੰਮ ਕੀਤਾ ਸੀਗਾ, ਤੁਹਾਨੂੰ ਦੱਸ ਦਿੰਦਾ, ਇਹ ਉਹਦੀ ਕੈਸਟ ਇਹਦੇ ਵਿੱਚ ਉਹੀ ਗੀਤ ਡੱਬ ਕੀਤੇ ਹੋਏ ਨੇ ਪੰਜਾਬੀ 'ਚ।
ਹਾਂਜੀ ਹਾਂ। ਸਾਜਨ, ਹਾਂਜੀ। ਹਾਂ, ਪੰਜਾਬੀ 'ਚ।
ਓਕੇ,
ਔਨਲਾਈਨ ਵੀ ਤੁਹਾਨੂੰ ਦੇਖਣ ਨੂੰ ਨਹੀਂ ਮਿਲਣਗੇ ਇਹਦੇ ਗਾਣੇ ਪੰਜਾਬੀ 'ਚ, ਹਿੰਦੀ 'ਚ ਹੀ ਆਊਗਾ ਜਦੋਂ ਵੀ ਆਊਗਾ।
ਨਹੀਂ ਮਿਲਦੇ ਬਾਈ। ਲੈ ਲੈ ਬਾਈ, ਮੈਂ ਕਹਿੰਦਾ ਫਿਲਮਾਂ ਵੀ ਪਈਆਂ ਨੇ ਬਾਈ ਆਪਣੇ ਕੋਲ ਹਨਾ, ਪੁਰਾਣੀ ਤੋਂ ਪੁਰਾਣੀ ਜਿਹੜੀਆਂ ਆਪਾਂ ਅਕਸਰ ਉਦੋਂ VCR ਦੇ ਵਿੱਚ ਚੱਲਦੀ ਹੁੰਦੀ ਸੀਗੀਆਂ ਬਾਈ, ਉਹ ਵੀ ਹੈਗੀਆਂ ਨੇਗੀਆਂ ਬਾਈ।
ਸਾਰਾ ਕੁਛ ਹੀ ਹੈ ਜੀ। ਹਾਂਜੀ ਹਾਂਜੀ ਹਾਂਜੀ। ਉਹ ਵੀ ਹੈਗੀਆਂ ਨੇ ਰੀਲਾਂ, ਉਹ ਵੀ ਹੈਗੀਆਂ ਨੇ ਜੀ।
ਆਹ ਦੇਖ ਲਓ ਬਾਈ, ਬਾਈ ਹੋਰ ਕੋਲ ਫੁੱਲ ਵਾਧੂ ਪਿਆ। ਅੱਛਾ ਬਈ, ਆਹ ਪਲੇਅਰ ਆ ਗਏ ਆਪਣੇ।
ਇਹ ਸਾਰੇ ਪਲੇਅਰ ਨੇ ਜੀ।
ਓਕੇ।
ਇਹਦੇ ਵਿੱਚ ਕੈਸਟ ਚੱਲਦੀ ਹੈ ਇੱਥੇ, ਇੱਥੋਂ ਓਪਨ ਹੋ ਜਾਂਦਾ, ਕੈਸਟ ਚੱਲਦੀ ਹੈ।
ਹੂੰ ਹੂੰ।
ਇਸ ਸਾਈਡ ਇਹਦੇ CD ਚੱਲਦੀ ਹੈ, ਵਿੱਚ ਹੀ ਸਪੀਕਰ ਆ ਜਾਂਦੇ ਆ।
ਓਕੇ ਬਾਈ, ਇਹ ਮੈਂ ਕਹਿੰਦਾ ਅੱਛਾ ਬਾਈ, ਜਿਹੜਾ ਆਹ ਪਿਆ ਤੁਹਾਡੇ ਕੋਲ, ਇਹ ਬੜੀ ਯੂਨੀਕ ਜਿਹੀ ਲੱਗਦੀ।
ਹਾਂਜੀ
ਇਹ ਉਹੀ ਹੈ ਜਿਹੜਾ ਉਹ ਰੋਲਰ ਜਿਹਾ ਰੱਖ ਕੇ ਇਹ ਗੋਲ ਗੋਲ ਘੁੰਮੀ ਜਾਂਦਾ ਸੀਗਾ, ਫਿਰ ਚੱਲਦਾ ਹੁੰਦਾ ਸੀ।
ਹਾਂਜੀ ਹਾਂਜੀ। ਇਹ ਹੈਗਾ ਰਿਕਾਰਡ ਪਲੇਅਰ। ਇਹ ਫਿਲਿਪਸ ਦਾ ਹਾਈਕਿਊ ਇੰਟਰਨੈਸ਼ਨਲ ਮਾਡਲ ਆਉਂਦਾ ਸੀਗਾ ਜੀ ਤਵੇ ਚਲਾਉਣ ਵਾਸਤੇ।
ਠੀਕ ਹੈ ਜੀ।
ਇਹਦੇ ਉੱਪਰ ਵੱਡਾ ਰਿਕਾਰਡ ਵੀ ਚੱਲਦਾ ਸੀ, ਛੋਟਾ ਵੀ, ਅਤੇ 78 RPM, 78 RPM ਵਾਲਾ ਵੀ।
ਅੱਛਾ, ਇਹਦੇ ਉੱਤੇ ਉਹ ਡਿਸਕ ਜੀ ਰੱਖ ਕੇ ਹਨਾ,
ਹਾਂਜੀ, ਇਹਦੇ ਉੱਪਰ, ਹਾਂਜੀ, ਡਿਸਕ ਰੱਖ ਕੇ ਵੈਸੇ ਪਿਕਅਪ ਚੱਕ ਕੇ ਉਹਦੇ ਉੱਪਰ ਰੱਖਿਆ, ਫਿਰ ਆਵਾਜ਼ ਕੱਢਦਾ ਸੀ ਇਹ।
ਇਹ ਅੱਜ ਵੀ ਚੱਲਦਾ ਨਾ ਇਹ।
ਹਾਂਜੀ ਹਾਂਜੀ ਹਾਂਜੀ।
ਬੱਲੇ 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 ਬੱਲੇ। ਅੱਛਾ, ਉਹ ਜਿਹੜਾ ਪਰਲੇ ਪਾਸੇ ਪਿਆ ਛੋਟਾ ਇਹਦੇ ਨਾਲ ਦਾ।
ਹਾਂਜੀ, ਉਹ ਮਾਡਲ ਇਹਦਾ ਡਿਫਰੈਂਟ ਹੈ ਇਹਦੇ ਨਾਲੋਂ। ਇਹ ਤਾਂ ਵਿੱਚ ਐਂਪਲੀਫਾਇਰ ਹੁੰਦਾ, ਇਹ ਵਾਲਾ ਵਿਦਆਊਟ ਐਂਪਲੀਫਾਇਰ ਹੁੰਦਾ।
ਹੂੰ। ਓਕੇ, ਇਹ ਆਪਰੇਟ ਕਰਦੇ ਨਾਲ ਬਿਜਲੀ ਨਾਲ ਹੀ ਚੱਲ ਪੈਂਦੇ ਨੇ ਸਿੱਧੇ?
ਹਾਂਜੀ। ਹਾਂ, ਬਿਜਲੀ ਨਾਲ ਹੀ। ਇਹਦੇ ਨਾਲ ਅਲੱਗ ਤੋਂ ਐਂਪਲੀਫਾਇਰ ਲਾ ਕੇ ਫਿਰ ਅਲੱਗ ਤੋਂ ਸਪੀਕਰ ਲੱਗਦੇ ਆ।
ਅੱਛਾ ਠੀਕ ਹੈ, ਇਹਦੇ ਵਿੱਚ ਐਂਪਲੀਫਾਇਰ ਇਹਦੇ ਵਿੱਚ ਹੀ ਹੁੰਦਾ।
ਹਾਂਜੀ ਹਾਂਜੀ। ਉਹਦੇ ਵਿੱਚ ਹੀ ਐਂਪਲੀਫਾਇਰ, ਇਕੱਲੇ ਸਪੀਕਰ ਲਾਉਣੇ ਆ।
ਕਿੰਨਾ ਕੁ ਪੁਰਾਣਾ ਵੀਰੇ ਇਹ ਆਈਡੀਆ?
ਇਹ ਤਕਰੀਬਨ ਲਾ ਕੇ ਚੱਲੋ 35-40 ਸਾਲ ਪਹਿਲਾਂ ਦਾ।
35-40 ਸਾਲ ਪੁਰਾਣਾ। ਬੱਲੇ ਬੱਲੇ ਬੱਲੇ, ਆਹ ਦੇਖ ਯਾਰ ਓਏ,
ਹਾਂਜੀ ਹਾਂਜੀ।
ਆਹ ਬਾਈ ਨਾ ਉਹ ਕੈਸਟਾਂ ਵਾਲੇ ਬਾਈ ਕੋਲ ਸਾਰੀ ਦੇਖੋ ਬਾਈ, ਅੱਜ ਇੰਨੇ ਤੁਸੀਂ ਦੇਖ ਰਹੇ ਹੋਗੇ।
ਹਾਂਜੀ ਹਾਂਜੀ।
ਅੱਛਾ, ਇਹ ਤਾਂ ਬਾਈ ਚੱਲ ਹਨਾ ਮੰਨ ਕੇ।
ਇਹ ਸ਼ਾਰਪ ਦਾ 555 GF 555 model ਆਇਆ ਸੀ। ਇਹਦੀ ਸਾਊਂਡ ਕੁਆਲਿਟੀ ਅਤੇ ਇਹਦਾ FM ਵਗੈਰਾ ਬਿਲਕੁਲ ਕਲੀਅਰ ਚੱਲਦਾ।
ਓਕੇ,
ਹਾਂਜੀ
ਬੱਲੇ। ਅੱਛਾ ਬਾਈ, ਇੱਧਰਲੇ ਪਾਸੇ ਚੈਨਲ ਦੇ ਕੰਟਰੋਲ ਵਗੈਰਾ ਦਿੱਤੇ ਉਹਨਾਂ ਨੇ, ਪਹਿਲਾਂ ਤਾਂ ਮੈਨੂਅਲੀ ਹੁੰਦੇ ਸਾਰੇ।
ਹਾਂਜੀ, ਇਹ ਸਾਰੇ ਕੰਟਰੋਲ ਨੇ, ਵੋਲੀਅਮ ਦਾ ਹੋ ਗਿਆ ਜਾਂ ਬੈਲੈਂਸ ਦਾ ਹੋ ਗਿਆ, ਟੋਨ ਹੋ ਗਿਆ, ਕੋਈ ਰਿਕਾਰਡਿੰਗ ਕਰਨੀ ਹੈ ਉਹ ਵੀ ਹੋ ਜਾਂਦੀ ਹੈ।
ਠੀਕ ਹੈ। ਜਿਹੜਾ ਨੀਚੇ ਪਿਆ ਵੀਰੇ ਇਹ
ਕਿਹੜਾ, ਇਹ ਵਾਲਾ ਜੀ?
ਆ ਸੈਂਟਰ ਐਂਪਲੀਫਾਇਰ ਹੈ ਇਕੱਲਾ ਇਹ?
ਇਹ ਵਾਲਾ?
ਹਾਂ ਹਾਂ।
ਨਹੀਂ ਨਹੀਂ, ਇੱਕੋ ਹੀ ਹੈ ਜੀ ਇਹ ਸਾਰਾ।
ਅੱਛਾ, ਸਾਰਾ ਵੱਡਾ ਇੱਕੋ ਹੀ ਹੈ ਇਹ।
ਹਾਂ ਹਾਂ, ਇਹ ਵੀ ਸਾਰੇ ਇੱਕੋ ਹੀ ਹੈ ਇਹ।
ਬੱਲੇ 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 ਬੱਲੇ।
ਇਹਦੇ ਥੱਲੇ ਸਪੀਕਰ ਹੈ ਨਾ ਦੋ, ਇੱਥੇ ਸਾਈਡਾਂ ਤੁਹਾਨੂੰ ਮਾਈਕ ਮਿਲ ਜਾਂਦੇ ਆ, ਕੋਈ ਵੀ ਤੁਸੀਂ ਬੋਲ ਕੇ ਆਵਾਜ਼ ਰਿਕਾਰਡ ਕਰਨੀ ਉਹ ਵੀ ਹੋ ਜਾਂਦੀ ਹੈ।
ਠੀਕ ਹੈ ਠੀਕ ਹੈ ਠੀਕ ਹੈ ਠੀਕ। ਇਹਦੇ ਵਿੱਚ ਵੀ ਹੋ ਜਾਂਦੀ ਹੈ ਬਾਈ?
ਹਾਂ ਹਾਂ, ਕੈਸਟ ਇਹਦੇ ਵਿੱਚ ਪਾ ਕੇ ਕੋਈ ਵੀ ਚੀਜ਼ ਤੁਸੀਂ ਬੋਲਦੇ ਹੋ ਉਹ ਸਾਰੀ ਰਿਕਾਰਡ ਕਰ ਦਿੰਦਾ।
ਓਕੇ, ਸਹੀ ਹੈ।
ਹਾਂਜੀ ਹਾਂਜੀ।
ਆ ਨੀਚੇ ਵੀ ਕੈਸਟ ਵਾਲੇ ਆ ਗਏ ਆਪਣੇ।
ਇਹ ਹਾਂਜੀ, ਇਹ ਵੀ ਪੈਨਾਸੋਨਿਕ ਦਾ।
ਸਹੀ ਹੈ ਸਹੀ ਹੈ ਸਹੀ ਹੈ ਜੀ। ਤੇ ਜਿਹੜਾ ਆ ਪਿਆ ਵੀਰੇ ਨੀਚੇ ਆਹ ਲੱਕੜ ਜਿਹਦਾ ਰੇਡੀਓ ਚੱਲਦਾ ਵੀ?
ਇਹ ਰੇਡੀਓ ਹੈ ਜੀ। ਹਾਂ, ਚੱਲਦਾ ਜੀ।
ਅੱਛਾ ਜੀ।
ਜਿਹੜੀ ਚਮਕੀਲੇ ਦੀ ਹੁਣ ਫਿਲਮ ਬਣੀ ਸੀ, ਦਿਲਜੀਤ ਦੋਸਾਂਝ ਨੇ ਬਣਾਈ ਹੈ, ਉਹਦੇ ਵਿੱਚ 90% ਸਮਾਨ ਆਪਣਾ ਗਿਆ ਸ਼ੂਟਿੰਗ 'ਤੇ।
ਹਾਂ ਹਾਂ ਹਾਂ। ਉਰੋਂ ਲੈ ਬਾਈ ਲਾ, ਦੇਖੋ ਬਾਈ।
ਹਾਂਜੀ। ਕੈਸਟਾਂ, ਰਿਕਾਰਡ, ਤਵੇ, ਜਿੰਨਾ ਵੀ ਉਹਨਾਂ ਨੇ ਸ਼ੋਪ 'ਤੇ ਦਿਖਾਇਆ ਉਹ ਸਾਰਾ ਸਮਾਨ ਆਪਣਾ ਸੀ।
ਹਾਂ ਹਾਂ, ਉਹ ਪੁਰਾਣੀ ਫਿਲਮ ਕਰਕੇ ਉਹਨਾਂ ਨੂੰ ਪੁਰਾਣਾ ਸਮਾਨ ਚਾਹੀਦਾ ਸਾਰਾ ਹਨਾ।
ਹਾਂ, ਹਾਂਜੀ ਹਾਂਜੀ ਹਾਂਜੀ। ਉਹਦੇ ਚਮਕੀਲੇ ਦੇ LP record ਹੋ ਗਏ, EP record ਹੋ ਗਏ, ਉਹਨਾਂ ਨੂੰ ਫਿਰ ਮਿਲੇ ਨਹੀਂ।
ਆਹ ਦੇਖੋ ਬਾਈ, ਰੇਡੀਓ ਆ ਇਹ। ਬਾਈ ਫਿਰ ਜਦੋਂ ਦਲਜੀਤ ਆਪਾਂ ਕੈਸਟ ਦਿਖਾਈਆਂ ਨੇ ਗੀਆਂ ਕਿ?
ਨਹੀਂ, ਉਹਨਾਂ ਦੀ ਜਿਹੜੀ ਟੀਮ ਹੁੰਦੀ ਹੈ ਉਹੀ ਵਿਜ਼ਿਟ ਕਰਦੀ ਹੁੰਦੀ ਹੈ।
ਅੱਛਾ, ਉਹੀ ਬਜਟ ਕੀਤੀ ਹੈਗੀ।
ਹਾਂ ਹਾਂ ਹਾਂ, ਉਹੀ ਕਰਦੇ ਆ।
ਠੀਕ ਹੈ ਠੀਕ ਹੈ ਠੀਕ ਹੈ। ਆਹ ਦੇਖ ਲਓ ਬਾਈ, ਸਾਰਾ ਭਰਾ ਕੋਲ ਨਾ ਇੱਥੇ ਮਿਊਜ਼ਿਕ ਦਾ ਸਮਾਨ ਪਿਆ।
ਹਾਂਜੀ ਹਾਂਜੀ।
ਇਹ ਇਹਨਾਂ ਦੇ ਵਿੱਚ ਕੀ ਹੈ ਬਾਈ?
ਇਹ ਵੀ ਮਸ਼ੀਨਾਂ ਨਹੀਂ ਤਵੇ ਵਾਲੀਆਂ ਪੁਰਾਣੀਆਂ, ਇਹਦੇ ਉੱਪਰ ਆਹ ਵਾਲੇ ਰਿਕਾਰਡ ਚੱਲਦੇ ਹੁੰਦੇ ਸੀ।
ਓਕੇ, ਖੋਲ ਕੇ ਦਿਖਾ ਦੋਗੇ ਇੱਕ ਅੱਧੀ ਕੋਈ?
ਹਾਂਜੀ ਹਾਂ। ਇਹ ਆਪਣੇ ਪੰਜਾਬ ਦੇ ਵਿੱਚ ਸਭ ਤੋਂ ਵੱਧ ਵਿਕਣ ਵਾਲੀ ਮਸ਼ੀਨ ਸੀ, 102 ਨੰਬਰ ਕਹਿੰਦੇ ਸੀ ਇਹਨੂੰ।
ਓਕੇ, ਇਹਦਾ ਨਾਮ 102 ਨੰਬਰ ਹੈ।
ਇਹਦੀ 102 ਨੰਬਰ ਮਸ਼ੀਨ ਹੁੰਦੀ ਸੀਗੀ। ਇਹ ਸਭ ਤੋਂ ਜ਼ਿਆਦਾ ਇੰਡੀਆ ਵਿੱਚ ਇਹੀ ਵਿਕੀ ਸੀ, ਕਿਉਂਕਿ ਇਹਦੀ ਸਾਊਂਡ ਕੁਆਲਿਟੀ ਬਹੁਤ ਜ਼ਿਆਦਾ ਹੁੰਦੀ ਹੈ, ਲਾਊਡਨੈਸ ਹੁੰਦੀ ਹੈ।
ਠੀਕ ਹੈ।
ਦੋ
ਆਹਾ ਹਾ ਹਾ, ਤੇਰਾ ਰੱਖਾ। ਲਾ ਬਾਈ, ਆਵਾਜ਼ ਸੁਣੋ ਬਾਈ ਇਹਦੀ ਯਾਰ। ਯਾਰ ਸੱਚੀ ਯਾਰ ਹੈਗੇ ਨਾ ਬਾਈ ਘੈਂਟ ਚੀਜ਼ਾਂ ਵਾ। ਬੱਲੇ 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 ਬਾਈ, ਫਿਰ ਅੱਜ ਵੀ ਲੈ ਕੇ ਜਾਂਦੇ ਹੋਣੇ ਕੁਛ ਕਾ ਹਨਾ?
ਇਹ ਹਾਂ, ਵਿਕਦੀਆਂ ਨੇ। ਇਹ ਤਾਂ ਜੇ ਰਿਕਾਰਡ ਸਾਫ਼ ਨਹੀਂ ਹੈਗਾ, ਝਰੀਟਾਂ ਜਿਹੀਆਂ ਪਈਆਂ ਪਈਆਂ ਨੇ।
ਅੱਛਾ, ਇਹਦੇ ਵਿੱਚ ਕਿੰਨੇ ਗੀਤ ਹੋ ਜਾਂਦੇ ਨੇ ਇਹਦੇ ਵਿੱਚ?
ਆਹ ਦੇ ਇੱਕ ਇੱਕ ਗੀਤ ਹੀ ਹੁੰਦਾ ਬਸ।
ਇੱਕ ਗੀਤ ਪੂਰਾ ਕੰਪਲੀਟ ਹੈ, ਇੱਕ ਕੈਸਟ ਦੇ ਵਿੱਚ ਇੱਕ ਗੀਤ ਹੈ ਨਾ?
ਹਾਂਜੀ ਹਾਂਜੀ, ਹਾਂ ਬਸ।
Okay okay okay.
ਇਹਦਾ ਪੰਗਾ ਇਹ ਹੁੰਦਾ ਸੀਗਾ ਵੀ ਇੱਕ ਵਾਰੀ ਰਿਕਾਰਡ ਚਲਾ ਕੇ ਉਹਦੀ ਸੂਈ ਚੇਂਜ ਕਰਨੀ ਪੈਂਦੀ ਹੈ।
ਚਾਬੀ ਮਾਰਨੀ ਪੈਂਦੀ ਹੈ। ਹਾਂ।
ਹੁਣ ਜਿਵੇਂ ਆਵਾਜ਼ ਘੱਟ ਗਈ, ਜੇ ਆਪਾਂ ਸੂਈ ਨਵੀਂ ਪਾ ਦਾਂਗੇ ਆਵਾਜ਼ ਦੁੱਗਣੀ ਹੋ ਜਾਣੀ ਹੈ।
ਓਕੇ,
ਇੱਕ ਰਿਕਾਰਡ ਚਲਾ ਕੇ ਸੂਈ ਘੱਟ ਜਾਂਦੀ ਹੈ ਇਹਦੀ, ਉਸ ਤੋਂ ਬਾਅਦ ਫਿਰ ਸੂਈ ਚੇਂਜ ਕਰਨੀ ਪੈਂਦੀ ਹੈ।
ਠੀਕ ਹੈ।
ਬੱਲੇ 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 ਬੱਲੇ। ਤੇ ਆਹਾ ਬਾਈ,
ਇਹ ਆਪਣਾ ਇਹ ਟੈਲੀਫੋਨ ਹੈ ਜੀ ਪੁਰਾਣਾ।
ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਬਸ ਲਾ ਕੇ ਚਲੋ ਵੀ ਪੁਰਾਣੀ ਯਾਦਾਂ ਹੀ ਨੇ। ਇਹ 1 ਰੁਪਇਆ ਪਾ ਕੇ ਗੱਲ ਕਰਾਉਂਦਾ ਸੀ ਪਹਿਲਾਂ।
ਇਹ 'ਚ ਰੁਪਈਆ ਕਿੱਥੇ ਪੈਂਦਾ ਸੀਗਾ?
ਉੱਪਰ ਪੈਂਦਾ ਸੀ ਜੀ।
ਅੱਛਾ, ਇੱਥੇ ਇੱਥੇ 1 ਰੁਪਈਆ ਪਾਓ।
1 ਰੁਪਇਆ ਪਾ ਕੇ, ਹਾਂ, ਉਸ ਤੋਂ ਬਾਅਦ ਨੰਬਰ ਡਾਇਲ ਇੱਦਾਂ ਹੁੰਦਾ ਸੀ ਘੁੰਮ ਕੇ। ਹੁਣ ਤਾਂ ਜਾਮ ਹੋਇਆ ਪਿਆ, ਪੁਰਾਣਾ ਬਹੁਤ ਜ਼ਿਆਦਾ ਆ।
ਅੱਛਾ, ਉਹ ਐਂ ਦੱਬ ਕੇ ਘੁਮਾ ਦਿੰਦੇ ਨਾ, STD ਤੇ ਲੱਗਿਆ ਹੁੰਦਾ ਸੀ ਇਹ।
ਹਾਂਜੀ ਹਾਂਜੀ, ਜਦੋਂ ਚੱਕੋ, ਗੱਲ ਕਰੋ ਬਸ।
ਓਕੇ ਓਕੇ ਓਕੇ।
ਹਾਂਜੀ ਹਾਂਜੀ।
ਲਾ ਬਈ, ਆਹ ਦੇਖੋ, ਆ ਜਿੰਨੇ ਦੇਖ ਰਹੇ ਹੋ ਕਿ ਦੇਖ ਲਓ ਤੁਹਾਡੇ ਬਾਈ, ਮੈਂ ਕਹਿੰਦਾ ਸਾਰਾ ਗੱਲਬਾਤ ਵਾਲੀ ਚੀਜ਼ਾਂ ਨੇ ਭਰਾ ਕੋਲ ਸਾਰੀਆਂ।
ਜੇ ਕੋਈ ਬੰਦਾ ਗਲਤ ਪੈਸਾ ਪਾ ਆਉਂਦਾ ਸੀ, ਉਹ ਇੱਥੇ ਨਿਕਲ ਆਉਂਦਾ ਸੀ।
ਅੱਛਾ, ਉਰੋਂ ਨਿਕਲ ਵੀ ਜਾਂਦਾ ਸੀ ਬਾਅਦ ਦੇ ਵਿੱਚ ਹੈ।
ਹਾਂ, ਜਿਵੇਂ ਕਿਸੇ ਨੇ 50 ਪੈਸੇ ਪਾਤੇ, ਉਹ ਅੰਦਰੋਂ ਜਾਂਦਾ ਹੀ ਨਹੀਂ ਸੀ।
ਹਾਂ ਹਾਂ। ਅੱਛਾ, ਇਹਦੇ ਵਿੱਚ ਪੈਂਦੀ ਹੀ ਰੁਪਈਆ ਸੀ ਉਦੋਂ।
35 ਰੁਪਈਆ ਸੀ। ਜੇ 50 ਪੈਸੇ ਬੰਦਾ ਪਾ ਵੀ ਦਿੰਦਾ ਤਾਂ ਉਰੇ ਆ ਜਾਂਦੇ ਸੀ।
ਤੇ ਇਹ ਕਿੰਨੇ ਕੁ ਮਿੰਟ ਗੱਲ ਹੋ ਜਾਂਦੀ ਇਹਦੇ ਨਾਲ?
ਇੱਕ ਮਿੰਟ ਜੀ।
1 ਰੁਪਈਆ ਪਾ ਕੇ 1 ਮਿੰਟ ਗੱਲ ਕਰ ਲੈਂਦਾ ਸੀ ਬੰਦਾ।
ਹਾਂ, ਇੱਕ ਮਿੰਟ। ਜੇ ਦੁਬਾਰਾ ਗੱਲ ਚਾਲੂ ਕਰਨੀ, ਇੱਕ ਮਿੰਟ ਤੋਂ ਪਹਿਲਾਂ ਪਹਿਲਾਂ ਦੁਬਾਰਾ ਫਿਰ ਰੁਪਈਆ ਪਾਉਣਾ ਪੈਂਦਾ ਸੀ।
ਓਕੇ।
ਹਾਂ।
ਲੈ ਬਈ, ਆ ਵੀ ਦੇਖੋ, ਤੇ ਉਰੇ ਮਿਊਜ਼ਿਕ ਤੇ ਆਹ ਇਸ ਤੋਂ ਬਗੈਰ ਆਹ ਦੇਖ ਲਓ ਬਈ, ਪੂਰਾ ਦਾ ਪੂਰਾ ਭਰਿਆ ਪਿਆ। ਤੇ ਬਾਈ ਉਧਰ ਵੀ ਤੁਹਾਡੇ ਕੋਲ ਬਹੁਤ ਸਮਾਨ ਪਿਆ ਨਾ, ਲਾ ਆਪਾਂ ਉਹ ਵੀ ਦਿਖਾਈਏ ਇੱਕ ਵਾਰੀ ਹਨਾ ਸਾਰੇ ਭਰਾਵਾਂ ਨੂੰ।
ਹਾਂਜੀ ਹਾਂਜੀ। ਆਹ ਦੇਖੋ, ਬੱਬੂ ਮਾਨ ਦੀਆਂ ਕੈਸਟਾਂ, ਸੌਣ ਦੀ ਝੜੀ।
ਓਕੇ।
ਇੰਡੀਆ ਦੇ ਨੰਬਰ 1 ਕੰਪਨੀ ਨੇ ਉਹ ਆ। ਇੰਨੀ ਕੁਆਂਟੀਟੀ ਤੁਹਾਨੂੰ ਦੇਖਣ ਨੂੰ ਨਹੀਂ ਮਿਲੂਗੀ ਬੱਬੂ ਮਾਨ ਦੀ ਕੈਸਟਾਂ ਦੀ।
ਅੱਛਾ, ਸੌਣ ਦੀ ਝੜੀ ਦੀਆਂ ਸਾਰੀਆਂ ਕੈਸਟਾਂ ਨੇ ਇਹ।
ਹਾਂਜੀ ਹਾਂਜੀ।
ਲੈ ਬਾਈ, ਸੌਣ ਦੀ ਝੜੀ ਕਿਸੇ ਨੇ ਸੌਣ ਦੇ ਬਹੁਤ ਜ਼ਿਆਦੇ ਸੀ
ਕਿਉਂਕਿ ਬੱਬੂ ਮਾਨ ਦੀ ਡਿਮਾਂਡ ਬਹੁਤ ਜ਼ਿਆਦਾ ਹੈ ਅਤੇ ਇਸ ਕਰਕੇ ਇਹਦੀ ਮੇਰੇ ਕੋਲ ਤਕਰੀਬਨ 400 ਪੀਸ ਆਇਆ ਸੀ, ਆਹੀ ਰਹਿ ਗਏ ਬਸ ਇੰਨੇ ਕੁ।
ਲੈ ਕੇ ਆਣਾ ਲੋਕ ਆ, ਫੈਨ ਬਹੁਤ ਨੇ ਬੱਬੂ ਮਾਨ ਦੇ।
ਹਾਂ, ਸਾਰੇ ਵਿਕ ਗਏ ਜੀ। ਜ਼ਿਆਦਾ ਬਾਹਰ ਜਾਂਦੀ ਹੈ, ਕੈਨੇਡਾ, ਅਮੈਰੀਕਾ, ਸਵਿਟਜ਼ਰਲੈਂਡ ਹੋ ਗਿਆ ਜਾਂ ਫਰਾਂਸ ਹੋ ਗਿਆ, ਉੱਧਰ ਆਪਣੇ ਜਿਹੜੇ
ਫਿਰ ਉਹ ਕੈਸਟ ਦੇ ਨਾਲ ਨਾਲ ਮਿਊਜ਼ਿਕ ਪਲੇਅਰ ਵੀ ਫਿਰ ਮੰਗਦੇ ਹੋਣ ਡਿਮਾਂਡ।
ਨਹੀਂ, ਉਹਨਾਂ ਕੋਲੇ ਜਿਹੜੇ ਬਾਹਰਲੇ ਲੋਕ ਹੈਗੇ ਆ ਸ਼ੌਕੀਨ, ਜਾਂ ਗੱਡੀਆਂ ਦੇ ਵਿੱਚ ਕਈ ਜਗ੍ਹਾ 'ਤੇ ਕੈਸਟਾਂ ਹੀ ਚੱਲਦੀਆਂ ਨੇ, ਤਾਂ ਫਿਰ ਉਹ ਆਪਣੇ ਕੋਲੋਂ ਕੈਸਟਾਂ ਖਰੀਦਦੇ ਆ।
ਕੈਸਟਾਂ ਚੱਲਦੀਆਂ ਨੇ। ਠੀਕ ਹੈ, ਠੀਕ ਹੈ ਜੀ।
ਆਪਾਂ ਫਿਰ ਕੋਰੀਅਰ ਕਰ ਦਈਦਾ, ਉਹਨਾਂ ਕੋਲੇ ਪਹੁੰਚ ਜਾਂਦਾ।
ਸਹੀ ਹੈ, ਸਹੀ ਹੈ, ਸਹੀ ਹੈ।
ਹਾਂਜੀ।
ਲੈ ਬਾਈ ਆ ਜਾਓ, ਆਪਾਂ ਤੁਹਾਨੂੰ ਖਜ਼ਾਨੇ ਹੋਰ ਵੀ ਦਿਖਾਈਏ ਥੋੜੇ ਬਹੁਤ ਭਰਾ ਕੋਲ ਹੋਰ ਸਾਹਮਣੇ ਪਿਆ। ਤੇ ਆਹ ਚੀਜ਼ ਚੈੱਕ ਕਰੋ ਬਾਈ, ਇਹ ਬਾਈ ਕਿੰਨਾ ਕੁ ਪੁਰਾਣਾ ਹੈ ਜਿਹੜਾ ਆਹ ਵਾਲਾ ਪਿਆ ਸਿਸਟਮ?
ਇਹ ਤਕਰੀਬਨ 45 ਤੋਂ 50 ਸਾਲ ਪੁਰਾਣਾ।
45 ਤੋਂ 50 ਸਾਲ ਪੁਰਾਣਾ ਜਿਹੜਾ ਤੁਸੀਂ ਆਹ ਦੇਖ ਰਹੇ ਹੋ ਬਾਈ। ਅਰੇ ਇਹ ਚੱਲਦਾ, ਸਭ ਤੋਂ ਵੱਡੀ ਗੱਲ। ਵੀਰੇ ਚਲਾ ਕੇ ਦਿਖਾ ਇੱਕ ਵਾਰੀ ਇਹਨੂੰ, ਮਤਲਬ ਵੋਲਿਊਮ ਥੋੜੀ ਜਿਹੀ ਘੱਟ ਕਰ ਲਿਓ, ਕਦੇ ਆਪਾਂ ਨੂੰ ਕਾਪੀਰਾਈਟ ਪਾ ਦੇਣਾ ਉਹ।
ਹਾਂਜੀ।
ਆਹ ਦੇਖੋ, ਚਾਹੇ ਵੋਲਿਊਮ ਨਾ ਕਰੋ ਤਾਂ ਵੀ ਕੋਈ ਚੱਕਰ ਨਹੀਂ, ਪਰ ਵੋਲਿਊਮ ਆ ਰਹੀ ਹੈ ਨਾ। ਆਹ ਦੇਖ ਲਓ,
ਨਹੀਂ, ਤੁਸੀਂ ਇੱਦਾਂ ਕਰਿਓ, 5 ਸਕਿੰਟ।
ਆਵਾਜ਼ ਘਟਾ ਦਿਓ। ਆਹ ਲਵੇ ਹੀ ਦੇਖੋ ਬਾਈ, ਇਹਦੇ ਵਿੱਚ ਪਹਿਲਾਂ ਕੀ ਹੁੰਦਾ ਸੀਗਾ, ਜਿਵੇਂ ਮੰਨ ਕੇ ਚੱਲੋ ਵੀਰੇ ਇੱਕ ਵਾਰੀ ਇਹ ਦੋਨੇ ਪਾਸੇ ਅਲੱਗ-ਅਲੱਗ ਗੀਤ ਚੜ ਜਾਂਦੇ ਸੀ ਨਾ, ਜਿਵੇਂ ਕੈਸਟ ਦੇ ਵਿੱਚ ਹੁੰਦੇ ਨੇ।
ਹਾਂ ਹਾਂ, ਦੋਨੇ ਪਾਸੇ। ਹਾਂਜੀ ਹਾਂਜੀ।
ਤੇ ਇਹ ਇਹਦੇ ਵਿੱਚ ਰੋਲ ਹੋ ਰਿਹਾ, ਦੇਖੋ ਆ ਘੁੰਮ ਰਿਹਾ ਤੁਹਾਡੇ ਸਾਹਮਣੇ।
ਹਾਂ
ਤੇ ਆਹ ਦੇਖ ਲਓ ਬਾਈ ਸਾਰਾ ਸਿਸਟਮ A to Z। ਅੱਛਾ, ਆਹ ਤੁਹਾਨੂੰ ਆਫਟਰ ਮਾਰਕੀਟ ਲਵਾਇਆ ਇਹ?
ਹਾਂ, ਇਹ ਬਾਅਦ ਦੇ ਵਿੱਚ ਜਿੱਦਾਂ ਰਿਕਾਰਡਿੰਗ ਕਰਨੀ ਕੋਈ ਨਵੇਂ ਗਾਣੇ, ਤਾਂ ਇਹਦੇ ਨਾਲ ਕਰ ਲਈਦੇ ਆ।
ਹਾਂ ਹਾਂ।
ਹਾਂ, ਇਹਦੀ ਬੈਕ ਸਾਈਡ 'ਤੇ ਇਹਦੀ ਆਪਸ਼ਨ ਹੈਗੀ ਹੈ, ਬਟ ਉਹ ਲੀਡਸ ਵਗੈਰਾ ਹੁਣ ਮਿਲਦੀਆਂ ਨਹੀਂ।
ਓਕੇ, ਐਂ ਵੀ ਹੈ। ਅੱਛਾ, ਇਹਦੇ ਵਿੱਚ ਭਰੇ ਜਾਂਦੇ ਨੇ। ਹਾਂ।
ਅਤੇ ਹੁਣ ਇਹ ਵੀ ਨੈੱਟ ਤੋਂ ਗਾਣੇ ਡਾਊਨਲੋਡ ਕਰਕੇ ਕੋਈ ਵੀ ਤੁਸੀਂ ਰੀਲ 'ਚ ਭਰਨਾ ਤੇ ਇਹਦੇ ਉੱਪਰ ਲਾ ਕੇ ਆਹ ਪਲੇ ਐਂਡ ਰਿਕਾਰਡਿੰਗ ਵਾਲੀ ਆਪਸ਼ਨ ਹੈਗੀ, ਇੱਥੇ ਕਰਕੇ ਰਿਕਾਰਡ ਕਰ ਸਕਦੇ ਹੋ।
ਅੱਛਾ, ਇਸੇ ਰੀਲ ਦੇ ਵਿੱਚ ਭਰ ਜਾਂਦਾ, ਇਹ ਇਰੇਜ਼ ਵੀ ਹੋ ਜਾਂਦੇ, ਦੁਬਾਰਾ ਭਰਿਆ ਜਾਂਦਾ ਹੈ।
ਹਾਂ, ਇਹਦੇ ਉੱਪਰ ਹੀ ਭਰੀ ਜਾਂਦੀ ਹੈ, ਥੱਲੇ ਵਾਲੀ ਕੱਟੀ ਜਾਂਦੀ, ਉੱਪਰ ਵਾਲੀ ਫਿਰ ਚੱਲ ਪੈਂਦੀ ਹੈ।
ਕਿਆ ਬਾਤ ਹੈ ਯਾਰ।
ਹਾਂਜੀ।
ਤੇ ਆਹ ਰੇਡੀਓ ਕਿ ਬਾਈ
ਇਹ ਵੀ ਫਿਲਿਪਸ ਦਾ ਰੇਡੀਓ ਹੈ ਜੀ ਪੁਰਾਣਾ, ਤਕਰੀਬਨ ਲਾ ਕੇ ਚੱਲੋ ਵੀ 80 ਸਾਲ ਪੁਰਾਣਾ ਤਾਂ ਹੋਣਾ ਇਹ।
ਕਿੰਨਾ ਕੁ ਪੁਰਾਣਾ ਇਹ? 80 ਸਾਲ ਪੁਰਾਣਾ।
ਹਾਂਜੀ, ਇਹ ਸਾਰੇ ਬਾਹਰਲੇ ਬਣੇ ਹੁੰਦੇ ਸੀਗੇ।
ਕਿੱਥੋਂ ਦਾ ਬਾਈ ਇਹ?
ਬਾਹਰਲਾ ਜੀ, ਇੰਗਲੈਂਡ ਦਾ।
ਇੰਗਲੈਂਡ ਇੰਗਲੂੰਡ ਦਾ ਹੋਊਗਾ ਨਾ।
ਹਾਂਜੀ।
ਬੱਲੇ ਬੱਲੇ ਬੱਲੇ, ਆਹ ਕਰੋ ਬਾਈ ਚੈੱਕ, ਜਿੰਨੇ ਭਰਾ ਤੁਸੀਂ ਦੇਖ ਰਹੇ ਹੋ ਬਾਈ ਸਮਾਨ।
ਆਹ ਤਾਂ ਕੰਪਲੀਟ ਹੈ ਨਾ ਸੈੱਟ ਪੂਰਾ?
ਹਾਂਜੀ।
ਤੇ ਆਹ ਸਾਰਾ ਇੱਧਰਲੇ ਪਾਸੇ ਬਈ ਮਿਊਜ਼ਿਕ ਪਲੇਅਰ।
ਇਹ ਸਾਈਡ ਤੁਹਾਨੂੰ ਕੈਸਟ ਪਲੇਅਰ, ਇਹ ਵੀ ਸਾਰਾ ਕੈਸਟ ਪਲੇਅਰ ਨੇ। ਇਹ ਐਂਪਲੀਫਾਇਰ ਆ ਗਏ।
ਆ ਨੀਚੇ ਵੀ ਤੁਹਾਡੇ ਕੋਲ ਕੁਛ ਕੁ ਸਾਹਮਣੇ ਪਏ ਨੇਗੇ।
ਇਹ ਵੀ ਸਪੂਲ ਪਲੇਅਰ ਹੈ ਜੀ।
ਉਹ ਕੀ ਚੀਜ਼? ਅੱਛਾ, ਉਹ ਜਿਹੜਾ ਕੈਸਟ ਵਾਲੀ ਹੈ।
ਜਿਹੜਾ ਆਹੀ ਜਿਹੜਾ ਚੱਲ ਰਿਹਾ, ਇਹਦਾ ਫਰਕ ਹੈ ਥੋੜ੍ਹਾ ਜਿਹਾ, ਮਾਡਲ ਦਾ ਫਰਕ ਹੈ।
ਅੱਛਾ, ਸੇਮ ਸੇਮ। ਦਿਖਾਉਂਗੇ ਥੋੜ੍ਹਾ ਜਿਹਾ ਕੱਢ ਕੇ ਇਹਨੂੰ ਇੱਕ ਵਾਰੀ?
ਹਾਂਜੀ।
ਚੰਗੀ ਲੱਗ ਰਹੀ ਹੈ, ਲਾਈਕ ਲੂਈਕ ਕਰ ਦਿਓ, ਸ਼ੇਅਰ ਵੀ ਕਰ ਦਿਓ ਆਪਣੇ ਉੱਪਰ। ਕਈ ਵਾਰ ਕੋਈ ਇਹੋ ਜਿਹਾ ਭਰਾ ਹੁੰਦਾ ਜਿਹੜਾ ਚੀਜ਼ਾਂ ਲੱਭ ਰਿਹਾ ਹੁੰਦਾ, ਉਹ ਤੱਕ ਪਹੁੰਚ ਜੂਗੀ। ਆਹ ਦੇਖ ਲਓ ਬਾਈ,
ਇੱਦਾਂ ਦੀ ਹੁੰਦੀ ਹੈ, ਸਪੂਲ ਦੇ ਉੱਪਰ ਚੜ੍ਹ ਕੇ ਫਿਰ ਪਲੇ ਹੋ ਜਾਂਦੀ ਬਸ।
ਉਹੀ ਸੇਮ ਸੇਮ ਰੀਲਾਂ ਚੜ੍ਹ ਕੇ ਹਨਾ।
ਹਾਂ, ਸੇਮ। ਹਾਂਜੀ ਹਾਂਜੀ।
ਲਾ ਬਾਈ, ਆਹ ਦੇਖੋ ਯਾਰ, ਬੱਲੇ ਬੱਲੇ। ਬਾਈ ਤੁਹਾਨੂੰ ਇਕੱਠਾ ਕਰਨ ਨੂੰ ਕਿੰਨਾ ਕੁ ਟਾਈਮ ਲੱਗ ਗਿਆ ਇਹ ਸਮਾਨ?
ਵਿੰਟੇਜ ਆਈਟਮਾਂ ਨੂੰ ਤਾਂ ਫਾਦਰ ਸਾਹਿਬ ਨੂੰ ਹੋ ਗਏ ਤਕਰੀਬਨ ਹੁਣ 17-18 ਸਾਲ ਦੇ ਕਰੀਬ, ਵੱਧ ਹੀ ਹੋ ਗਏ ਹੋਣੇ।
ਓਕੇ, ਤੁਹਾਡੇ ਫਾਦਰ ਸਾਹਿਬ ਨੇ ਸ਼ੁਰੂ ਕੀਤਾ ਸੀ ਨਾ।
ਹਾਂਜੀ। ਮੇਰੇ ਦਾਦਾ ਜੀ ਨੂੰ ਵੀ ਸ਼ੌਂਕ ਸੀਗਾ, ਉਹਨਾਂ ਨੂੰ ਤਲਵਾਰਾਂ ਦਾ ਸ਼ੌਂਕ ਸੀਗਾ, ਪਾਪਾ ਨੂੰ ਵਿੰਟੇਜ ਆਈਟਮਾਂ ਦਾ ਸੀਗਾ, ਅਤੇ ਮੈਂ ਵੀ ਫਿਰ ਨਾਲ ਜਾਂਦਾ ਆਉਂਦਾ ਰਹਿੰਦਾ ਸੀਗਾ, ਅਤੇ ਥੋੜ੍ਹਾ ਜਿਹਾ ਉਹਨਾਂ ਨੇ ਮਿਊਜ਼ਿਕ ਦਾ ਸਮਾਨ ਇਕੱਠਾ ਕੀਤਾ, ਫਿਰ ਮੈਨੂੰ ਵੀ ਸ਼ੌਂਕ ਹੋ ਗਿਆ, ਅਤੇ ਤਾਂ ਕਰਕੇ ਫਿਰ ਹੁਣ ਅੱਜ ਤੁਹਾਡੇ ਸਾਹਮਣੇ ਹੀ ਹੈ।
ਠੀਕ ਹੈ। ਹਾਂ, ਠੀਕ ਹੈ, ਠੀਕ ਹੈ। ਬਾਈ ਮਿਹਨਤ ਬਹੁਤ ਲੱਗਦੀ ਆ ਹਨਾ।
ਮਿਹਨਤ ਬਹੁਤ ਜ਼ਿਆਦਾ ਹੈ ਜੀ, ਟਾਈਮ ਬਹੁਤ ਖਰਾਬ ਹੁੰਦਾ।
ਆਪਣੇ ਨਾ ਕਈ ਵਾਰ ਐਂ ਕਹਿ ਦਿੰਦੇ ਕਿ ਕਿੰਨਾ ਕੁਛ ਨਹੀਂ, ਤੁਸੀਂ ਯਕੀਨ ਨਹੀਂ ਕਰੋਗੇ, ਇੱਕ ਇੱਕ ਚੀਜ਼ ਹੁਣ ਜਿਹੜਾ ਅਵਾਰਡ ਪਿਆ ਬਾਈ ਆਲ ਇੰਡੀਆ ਦੇ ਵਿੱਚ ਤੁਹਾਡੇ ਕੋਲ ਹੈ, ਉਹਨੂੰ ਤੁਸੀਂ ਲੈਣ ਵਾਸਤੇ ਪਤਾ ਨਹੀਂ ਕਿੰਨਾ ਕੁ ਜ਼ੋਰ ਲਾਇਆ ਹੋਊਗਾ।
ਹਾਂਜੀ, ਆਪਣੇ ਕੋਲ ਹੈ ਜੀ। ਬਸ ਪੁੱਛੋ ਨਾ ਜੀ, 7 ਸਾਲ ਖਰਾਬ ਕੀਤੇ ਹੈ।
7 ਸਾਲ ਖਰਾਬ ਕਰਤੇ ਸਿਰਫ ਉਹ ਇੱਕ ਅਵਾਰਡ ਲੈਣ ਪਿੱਛੇ।
ਆਹ ਵੀ ਸਰਗਮ ਫਿਲਮ ਦੀ ਟਰੋਫੀ, ਉਸ 'ਤੇ ਜਿਹੜੇ ਰਿਸ਼ੀ ਕਪੂਰ ਐਕਟਰ ਸੀ, ਉਹਨਾਂ ਨੇ ਡਫਲੀ ਵਜਾਈ ਸੀ ਨਾ। ਇਹ ਫਿਰ ਹਾਂ, ਡਫਲੀ ਵਾਲੀ।
ਓਕੇ, ਜਿਹੜਾ ਆਹ ਡਬਲੀ ਵਾਲੀ ਉੱਪਰਲੀ।
ਫਿਰ ਸਰਗਮ ਫਿਲਮ ਦੀ ਉਵੇਂ ਲਿਖਿਆ ਹੋਇਆ ਉਰੇ ਸਿਲਵਰ ਜੁਬਲੀ, ਸਿਲਵਰ ਜੁਬਲੀ 'ਤੇ ਬਣਾ ਕੇ ਉਹਨਾਂ ਨੂੰ ਡਫਲੀ ਸ਼ੇਪ 'ਚ ਫਿਰ ਉਹਨੂੰ ਗਿਫਟ ਕੀਤੀ ਸੀ ਰਿਸ਼ੀ ਕਪੂਰ ਨੂੰ।
ਠੀਕ ਹੈ, ਠੀਕ ਹੈ। ਪੂਰੀ ਦੀ ਪੂਰੀ ਟਰੋਫੀ ਡਬਲੀ ਦੇ ਨਾਲ ਬਣਾ ਕੇ ਉਹਨਾਂ ਨੂੰ ਗਿਫਟ ਕਰਤੇ।
ਹਾਂ, ਇਹ ਵੀ ਨਗੀਨਾ ਫਿਲਮ ਦੀ ਟਰੋਫੀ ਹੈ।
ਬੜੀਆ ਬਾਈ, ਚੱਕਰ ਕੀ ਤੁਸੀਂ ਇਹ ਲਿਆਂਦੇ ਕਿੱਥੇ ਨੇ ਬਾਈ ਇਹ?
ਬਸ ਮਿਲ ਗਈਆਂ ਜੀ।
ਫਿਰ ਵੀ ਆਈਡੀਆ ਪਤਾ ਤਾਂ ਲੱਗੇ ਥੋੜਾ ਬਹੁਤਾ।
ਥੱਲੇ ਹੋਰ ਬਹੁਤ ਪਈਆਂ, ਗੋਲਡਨ ਡਿਸਕ ਪਈਆਂ ਰਿਸ਼ੀ ਕਪੂਰ ਦੀਆਂ, ਲੈਲਾ ਮਜਨੂੰ ਫਿਲਮ ਦੀ ਹੋ ਗਈ ਜਾਂ ਹੋਰ ਜਿਹੜੀਆਂ ਹਿੱਟ ਫਿਲਮਾਂ ਹੋਈਆਂ ਨੇ ਉਹਨਾਂ ਦੀਆਂ ਸਾਰੀਆਂ ਟਰੋਫੀਆਂ ਨੇ ਆਪਣੇ ਕੋਲੇ।
ਅੱਛਾ ਜੀ। Okay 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 okay. ਕਿਆ ਬਾਤ ਹੈ। ਕੋਈ ਆ
ਇਹ ਆਪਣੇ ਜਿਹੜੇ ਬਜ਼ੁਰਗ ਪਹਿਲਾਂ ਖੇਤ ਜਾਂਦੇ ਸੀਗੇ, ਇਹਦੇ ਵਿੱਚ ਸੈੱਲ ਪੈ ਜਾਂਦੇ ਥੱਲੇ, ਕੈਸਟ ਚਲਾ ਕੇ ਮੂਹਰੇ ਟੋਕਰੀ 'ਚ ਧਰ ਲੈਂਦੇ ਸਾਈਕਲ ਦੀ 'ਚ, ਫਿਰ ਗਾਣੇ ਸੁਣਦੇ ਜਾਂਦੇ ਸੀ।
ਹੂੰ ਹੂੰ ਅੱਛਾ,
ਇਹਨੂੰ ਪੰਜਾਬ ਦੇ ਵਿੱਚ ਆਪਣੇ ਤਾਂ ਪੰਜਾਬੀ ਵਾਲੇ ਇੱਟ ਟੇਪ ਹੀ ਕਹਿੰਦੇ ਹੁੰਦੇ ਸੀ।
ਹਾਂ ਟੇਪ। ਇੱਕ ਬਾਈ ਉਹ ਵੀ ਚੱਲਦੇ ਹੁੰਦੇ ਸੈੱਲ ਵਾਲੇ ਰੇਡੀਓ ਵੀ ਜਾਣਾ ਇਕੱਲੇ
ਹਾਂ ਹਾਂ ਹਾਂ, ਸੈੱਲਾਂ ਵਾਲੇ ਰੇਡੀਓ ਵੀ ਹੈਗੇ ਨੇ ਮੇਰੇ ਕੋਲ। ਇੱਕ ਛੋਟਾ ਜਿਹਾ ਰੇਡੀਓ ਆ, ਉਹ ਆਲ ਵਰਲਡ ਦੇ ਚੈਨਲ ਫੜਦਾ।
ਆਲ ਵਰਲਡ ਦੇ।
ਹਾਂ, ਇਹ ਮੇਡ ਇਨ ਇਟਲੀ ਦਾ ਬਣਿਆ ਹੋਇਆ।
ਓਕੇ, ਇੱਥੇ ਹੀ ਹੈਗੇ ਆਪਣੇ ਕੋਲ ਪ੍ਰੈਜ਼ੈਂਟ।
ਹਾਂ, ਉਹ ਥੱਲੇ ਦਿਖਾਉਂਦੇ ਆ ਤੁਹਾਨੂੰ।
ਤੇ ਆਹ ਕੀ ਚੀਜ਼ ਹੈ ਵੀਰੇ? ਇਹ ਵੀ ਸੇਮ ਹੀ ਆ ਉਹੀ?
ਇਹ ਵੀ ਮਸ਼ੀਨ ਹੈ ਤਵੇ ਵਾਲੀ।
ਓਕੇ, ਉਹ ਆਪਣਾ ਆ ਗਿਆ ਟੇਬਲ ਟਰੈਕਟਰ ਟਰੂਟਰਾਂ ਤੇ ਵੀ ਸਟਾਰਟ ਕਰਾ ਦੀ ਕੰਮ ਨਾ ਇਹ ਲੱਗਣੀ ਆ।
ਹਾਂਜੀ ਹਾਂਜੀ। ਨਹੀਂ ਨਹੀਂ, ਇਹ ਤਾਂ ਇਹਦੇ ਨਾਲ ਦੀ ਆ ਗਈ, ਟੇਪ ਰਿਕਾਰਡ ਆ ਗਈ। ਉਹ ਟਰੈਕਟਰ ਵਾਲੀ ਤਾਂ ਅਲੱਗ ਬੋਡੀ ਹੁੰਦੀ ਹੈ ਉਹਦੀ, ਲੋਹੇ ਦੀ ਬਣੀ ਹੋਈ।
ਹਾਂ,
ਇਹ ਤਾਂ ਸਾਰੀ ਜਾਪਾਨੀ ਮਾਡਲ ਨੇ, ਮੇਡ ਇਨ ਜਾਪਾਨ ਦੇ ਬਣੇ ਹੋਏ ਪੀਸ ਨੇ ਸਾਰੇ।
ਓਕੇ, ਮੇਡ ਇਨ ਜਾਪਾਨ ਦਾ ਬਣਿਆ ਹੋਇਆ ਬਈ ਆਹ ਵਾਲਾ ਮਾਡਲ ਹੈ।
ਹਾਂਜੀ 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 ਹਾਂਜੀ।
ਇਹ ਵੀ ਆਪਣਾ ਕੈਸਟ ਵਾਲਾ ਆ ਗਿਆ ਜੁਗਾੜ ਜਿਹਾ।
ਬਾਕੀ ਆ ਕੈਮਰੇ ਨੇ ਪੁਰਾਣੇ।
ਕੈਮਰਾ ਬਈ ਇਹ?
ਕੈਮਰਾ ਜੀ ਇੱਦਾਂ ਖੁੱਲ੍ਹ ਜਾਂਦਾ ਇਹ, ਇਹਦੇ ਉੱਪਰ ਦੀ ਦੇਖਣਾ ਪੈਂਦਾ ਸੀ।
ਇੱਥੋਂ ਦੀ ਉੱਪਰ ਦੀ। ਅੱਜ ਕੱਲ੍ਹ ਤਾਂ ਮੋਬਾਇਲ ਦੇ ਬਿਲਕੁਲ ਸਾਹਮਣੇ ਦੇਖ ਸਕਦੇ ਹਾਂ।
ਇਹ ਚੱਲਦਾ, ਆਪਰੇਟ ਹੁੰਦਾ ਬਾਈ ਇਹ?
ਹਾਂ ਹਾਂ, ਚੱਲਦਾ ਹੈਗਾ ਜੀ। ਉਹ ਬਾਹਰੇ ਚਾਨਣ ਦੀ ਫੋਟੋ ਆਉਂਦੀ ਹੈ, ਉਹ ਦੇਖੋ ਉੱਪਰ ਦੇਖੋ ਇਹਦੇ ਕੈਸਟਾਂ ਦੀ ਕਲੀਅਰਟੀ ਬਹੁਤ ਜ਼ਿਆਦਾ ਹੁੰਦੀ ਹੈ ਇਹਨਾਂ ਦੀ ਵੀ।
ਕਿਵੇਂ? ਓਕੇ ਬਾਈ, ਕਿੰਨਾ ਕੁ ਪੁਰਾਣਾ ਇਹ ਕੈਮਰਾ?
ਹਾਂਜੀ, ਇਹ ਤਕਰੀਬਨ ਉਹੀ 60-70 ਸਾਲ ਪੁਰਾਣਾ।
ਦਿਖਾਓ ਇੱਕ ਵਾਰੀ। 60 ਤੋਂ 70 ਸਾਲ ਪੁਰਾਣਾ ਕੈਮਰਾ ਹੈ।
ਹਾਂਜੀ,
ਆਹ ਦੇਖ ਲਓ ਬਾਈ, ਲਵਿਆ ਕੇ ਦਿਖਾ ਦੇ ਸਾਰੇ ਭਰਾਵਾਂ ਨੂੰ। ਇਹਦੇ ਉੱਪਰ ਕੀ ਲਿਖ ਰਿਹਾ ਵੀ ਇਹ?
ਕੰਪਨੀ ਦਾ ਨਾਮ ਲਿਖਿਆ ਹੋਣਾ ਜੀ।
ਲੂਬੀਟੈਲ ਹਨਾ, ਲੂਬੀਟੈਲ 2।
ਹਾਂਜੀ, ਇਹ 'ਚ ਵੀ ਮਾਡਲ ਬਹੁਤ ਜ਼ਿਆਦਾ ਆਏ ਨੇ।
ਲੈ ਬਾਈ, ਓਕੇ।
ਹਾਂਜੀ,
ਦੇਖਿਆ ਨਾ ਬਾਈ ਭਰਾਓ, ਤੁਹਾਨੂੰ ਦੇਖਿਆ ਨਾ ਇਹੀ ਆਈਟਮਾਂ? ਮੈਂ ਕਹਿੰਦਾ ਬਾਈ ਹੋਰ ਖਜ਼ਾਨੀ ਰੱਖੀ ਬੈਠੇ ਨੇ।
ਇਹ ਸਪੀਕਰ ਵੀ ਜਾਪਾਨ ਦੇ ਬਣੇ ਹੋਏ ਨੇ 1960 ਦੇ।
1960 ਦੇ ਸਪੀਕਰ।
ਹਾਂਜੀ, ਸਾਰੇ ਹੈਂਡਮੇਡ ਨੇ। ਇੱਕ ਸਪੀਕਰ ਦਾ weight 50 kilo ਦੇ ਕਰੀਬ ਹੈਗਾ ਇਹਨਾਂ ਦਾ।
ਓਕੇ, ਇੱਕ ਵਾਰ ਜਾਲੀ ਖੋਲ ਕੇ ਦਿਖਾਇਓ ਇੱਕ ਵਾਰੀ, ਜਿਵੇਂ ਪਹਿਲਾਂ ਖੋਲੀ ਸੀਗੀ ਆਪਾਂ ਨੇ।
ਹਾਂਜੀ,
ਆਹ ਦੇਖੋ ਬਾਈ, 1960 ਵੇਲੇ ਦੇ ਸਪੀਕਰ ਨੇ ਔਰ ਅੱਜ ਵੀ ਚੱਲ ਰਹੇ ਨੇ। ਆਵਾਜ਼ ਬਾਈ ਬੜੀ ਘੈਂਟ ਸੀ।
ਚੱਲਦੇ ਨੇ। ਹਾਂਜੀ ਹਾਂਜੀ,
ਆ ਬਾਈ ਨੇ ਮੈਨੂੰ ਚਲਾਈ, ਪਹਿਲਾਂ ਮੈਨੂੰ ਲੱਗਿਆ ਸ਼ਾਇਦ ਵੀ ਹੁਣ ਸਪੀਕਰ ਲਵਾਏ ਹੋਏ ਨੇ। ਬਾਈ ਕਹਿੰਦਾ 50 ਕਿਲੋ ਦਾ ਇਕੱਲਾ ਇਹਦੇ ਵਿੱਚ ਲੱਗਿਆ ਹੋਇਆ ਨਾ ਜਿਹੜਾ ਬੂਫਰ ਹੈਗਾ।
ਨਹੀਂ ਨਹੀਂ, ਪੂਰੀ ਬਾਡੀ ਸਮੇਤ ਹੀ 50 ਕਿਲੋ weight ਹੈ ਇਹਦਾ।
50 ਕਿਲੋ weight ਆ ਦਾ ਬਾਈ, 50 ਕਿਲੋ weight ਬਹੁਤ ਹੋ ਜਾਂਦਾ ਨਾ ਦੇਖਿਆ ਜਾਏ।
ਹਾਂਜੀ ਹਾਂਜੀ, ਇਕੱਲਾ ਬੰਦਾ ਕੋਠੇ 'ਤੇ ਨਹੀਂ ਚੜ੍ਹ ਸਕਦਾ ਸੀ ਵੀ ਦੋ ਜਣਿਆਂ ਨੇ ਚਾੜ੍ਹਿਆ ਇਹ।
ਨਹੀਂ ਚੜ੍ਹ ਸਕਦਾ। ਓਕੇ ਓਕੇ, ਤੇ ਇੱਥੇ ਹੋਰ ਕੀ ਪਿਆ ਆਪਣੇ ਕੋਲ ਵੀਰੇ?
ਇੱਥੇ ਹੋਰ ਉਸ ਉੱਪਰ ਆ ਜਾਓ ਫਿਰ ਤਾਂ।
ਇੱਕ ਉਹ ਪਿਆ ਬਾਈ ਤੁਹਾਡੇ ਕੋਲ, ਯਾਰ ਕਮਾਲ ਹੋ ਗਈ।
ਹਾਂਜੀ
ਉਹ ਵੀ ਉਹਦੇ ਨਾਲ ਦੀ ਹਨਾ।
ਹਾਂਜੀ ਹਾਂਜੀ
ਆਹ ਦੇਖੋ ਬਾਈ, ਉਹ ਜਿਹੜਾ ਉਹ ਸਿਰੇ ਤੇ ਪਿਆ ਹੈਗਾ। ਇਹ ਦੇਖੇ ਹੋਣੇ ਬਾਈ ਉਹਨਾਂ ਨੇ ਜਿਹੜੀਆਂ ਪੁਰਾਣੀ ਫਿਲਮਾਂ ਨਹੀਂ ਚੱਲਦੀ ਹੁੰਦੀਆਂ ਨਾ ਬਾਲੀਵੁੱਡ ਦੀਆਂ, ਆਹ ਚੀਜ਼ਾਂ ਦੇਖੋ ਬਾਈ।
ਹਾਂਜੀ ਹਾਂ,
ਲੈ ਬਾਈ, ਕਿੰਨਾ ਕੁ ਪੁਰਾਣਾ ਵੀਰੇ ਇਹ?
ਇਹ ਤਕਰੀਬਨ ਹੋਣਾ ਜੀ 70 ਤੋਂ 90 ਦੇ ਵਿੱਚ ਵਿੱਚ।
ਆਹ ਹੈਂਡਲ ਨਾਲ ਚੱਲਦਾ ਹੋਊਗਾ ਨਾ, ਘੁਮਾ ਕੇ ਉਹਦੇ ਵਾਂਗੂ ਗੇੜਾ ਦੇ ਕੇ, ਚਾਬੀ ਦੇ ਕੇ।
ਹਾਂਜੀ, ਉਹੀ ਸੇਮ ਜਿਹੜਾ ਤੁਹਾਨੂੰ ਪਹਿਲਾਂ ਦਿਖਾਇਆ, ਸੇਮ ਪੀਸ ਹੀ ਹੈ।
ਸੇਮ ਹੀ ਆ, ਬਸ ਇਹਦੇ ਉੱਪਰ ਉਹ ਜਿਹੜਾ ਵੋਲਿਊਮ ਵਾਲਾ ਸਿਸਟਮ ਥੋੜਾ ਜਿਹਾ ਐਡਵਾਂਸ ਲਾਤਾ ਉਹਨਾਂ ਨੇ।
ਹਾਂ ਹਾਂਜੀ ਹਾਂਜੀ,
ਓਕੇ ਓਕੇ, ਲਓ ਬਈ ਭਰਾ ਉਹਦਾ ਖਜ਼ਾਨਾ। ਚੱਲੀ ਵੀਰੇ ਉੱਪਰ ਫਿਰ ਆਪਾਂ ਹੁਣ।
ਇੱਕ ਚੀਜ਼ ਹੋਰ ਦਿਖਾਵਾਂ।
ਅੱਛਾ, ਰਿਪੇਅਰ ਦਾ ਸਮਾਨ ਵੀ ਤੁਹਾਨੂੰ ਨਾਲ ਰੱਖ ਰਹੇਗਾ ਵੀ ਕੱਲ੍ਹ ਨੂੰ ਕੋਈ ਦਿੱਕਤ ਆ ਜਾਏ ਹਨਾ ਤਾਂ।
ਨਹੀਂ, ਆਪਣੇ ਆਉਣ ਵਿਕਦੇ ਆ ਨਾ ਸਮਾਨ। ਸੁਰਿੰਦਰ ਸ਼ਿੰਦੇ ਦੇ ਸਾਈਨ ਕੀਤੇ ਨੇ ਇਹਦੇ ਉੱਪਰ
ਓਕੇ,
2018 'ਚ। ਉਹਦਾ ਪਹਿਲਾ ਰਿਕਾਰਡ ਸੀ ਸ਼ਿੰਦੇ ਦਾ ਇਹ।
ਜਿਉਣਾ ਮੋੜ।
ਮੇਰੀ ਜ਼ਿੰਦਗੀ ਦੀ ਰੋਜੀ ਰੋਟੀ ਇਹ ਤੋਂ ਹਿੱਟ ਹੋਇਆ ਸੀ ਉਹ ਫਿਰ।
ਆ ਦੇਖੋ ਬਾਈ, ਜਦੋਂ ਉਹਨਾਂ ਦਾ ਪਹਿਲਾ ਰਿਕਾਰਡ ਆਇਆ ਸੀ ਨਾ।
ਉਹਨਾਂ ਦਾ ਪਹਿਲਾ ਰਿਕਾਰਡ ਸੀ ਇਹ, ਮੇਰੀ ਜ਼ਿੰਦਗੀ ਦੀ ਰੋਜੀ ਰੋਟੀ, ਉੱਪਰ ਸਾਈਨ ਕੀਤੇ ਆ ਸ਼ਿੰਦਾ ਜੀ ਨੇ। 2018 ਵਿੱਚ ਉਹਨਾਂ ਨੂੰ ਮਿਲੇ ਸੀਗੇ।
ਠੀਕ ਹੈ ਜੀ, ਸਾਹਮਣੇ ਆਇਆ ਬਾਈ।
ਹਾਂਜੀ ਹਾਂ, ਇਹਦੇ ਜਿੰਨੇ ਵੀ ਰਿਕਾਰਡ ਆਏ ਨੇ ਸ਼ਿੰਦਾ ਜੀ ਦੇ, ਸਾਰਿਆਂ ਦੇ ਆਪਾਂ ਸਾਈਨ ਕਰਾ ਕੇ ਰੱਖੇ ਹੋਏ ਨੇ।
ਹਾਂ ਹਾਂ, ਠੀਕ ਹੈ। ਅੱਛਾ, ਇਹਦੇ ਵਿੱਚ ਰਿਕਾਰਡ ਪਿਆ ਉਹਨਾਂ ਦਾ ਪ੍ਰੋਪਰ।
ਹਾਂ ਹਾਂ, ਰਿਕਾਰਡ ਹੈਗਾ ਜੀ, ਆਹ ਦੇਖੋ।
ਹਾਂ ਹਾਂ ਹਾਂ, ਇਹ ਤਾਂ ਸਰਪ੍ਰਾਈਜ਼ ਦੇ, ਮੈਨੂੰ ਲੱਗਿਆ ਕਿ ਸ਼ਾਇਦ ਉਦਾਂ ਹੀ ਡਿਸਪਲੇ ਹੈਗੀ।
ਨਹੀਂ ਨਹੀਂ, ਕਵਰ ਨਹੀਂ ਹੈਗਾ ਜੀ, ਰਿਕਾਰਡ ਨੇ।
ਲੈ ਬਾਈ,
ਸ਼ਿੰਦਾ ਜੀ ਕੋਲ ਗਏ, ਉਹ ਕਹਿੰਦੇ ਮੇਰੇ ਕੋਲੇ ਖੁਦ ਕੋਲ ਨਹੀਂ ਹੈਗੇ ਰਿਕਾਰਡ।
ਵੀ ਤੁਸੀਂ ਸਾਹਮਣੇ ਬੈਠੇ ਹੋਣਾ।
ਫਿਰ ਉਹਨਾਂ ਨੂੰ ਉਸੇ ਗਿਫਟ ਦੇ ਕੇ ਆਏ।
ਇਹ ਇੱਕ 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 ਵਾਰੀ ਕੱਢਿਓ ਵੀਰੇ ਇਹ। ਅੱਛਾ, ਤੁਸੀਂ ਗਿਫਟ ਕਰਕੇ ਆਏ ਉਹਨਾਂ ਨੂੰ ਹੈ।
ਸ਼ਿੰਦਾ ਜੀ ਕੋਲੇ ਖੁਦ ਕੋਲ ਨਹੀਂ ਸੀਗੇ ਰਿਕਾਰਡ ਇਹ।
ਠੀਕ ਹੈ
ਫਿਰ ਉਹਨਾਂ ਨੂੰ ਰਿਕਾਰਡ ਕੁਝ ਦੇ ਕੇ ਆਏ, ਉਹਨਾਂ ਨੇ ਫਿਰ ਫਰੇਮ ਕਰਾ ਕੇ ਘਰੇ ਲਾਏ ਹੋਏ ਆਪਦੇ।
ਠੀਕ ਹੈ ਠੀਕ ਹੈ ਨਾ ਯਾਰ, ਘੈਂਟ ਚੀਜ਼ਾਂ ਨੇ ਬਾਈ ਯਾਰ।
ਹਾਂਜੀ,
ਆਉਂਦਾ ਮਿੱਤਰੋ ਸਵਾਦ ਪੁਰਾਣੀਆਂ ਪੁਰਾਣੀਆਂ ਚੀਜ਼ਾਂ ਦਾ। ਇੱਧਰ ਵੀ ਬਾਰਾਂ ਹੋਰਾਂ ਕੋਲੋਂ VCR ਦੀਆਂ ਕਲੈਕਸ਼ਨ ਦੇਖੋ, ਉਹ ਸਿਰੇ ਤੱਕ ਉੱਪਰਲੇ ਪਾਸੇ ਭਰੀ ਪਈ ਹੈ ਸਾਰੀ A to Z। ਲੈ ਬਈ, ਹੁਣ ਤੁਹਾਨੂੰ ਆਪਾਂ ਹੋਰ ਵੀ ਸਮਾਨ ਦਿਖਾਉਂਦੇ ਆ। ਤੇ ਆਹ ਬਈ ਜਿਹੜੇ ਗਲਾਸ ਪਏ ਨੇ, ਇਹ ਆਪਣੇ ਪਿੱਤਲ ਦੇ ਹੁੰਦੇ ਤੇ ਪਹਿਲਾਂ ਹਨਾ, ਉਹੀ ਨੇ? ਤਾਂ ਬਈ ਵਜਨ ਬਹੁਤ ਆ ਯਾਰ ਮੇਰੇ ਵੀਰ।
ਹਾਂਜੀ, ਪਿੱਤਲ ਦੇ।
ਇਹ ਕਹਿੰਦਾ ਲੱਸੀ ਦਾ ਭਰ ਕੇ ਪੀ ਕੇ ਦਿਖਾਓ ਹੈਂ। ਸਹੀ ਗੱਲ ਹੈ ਨਾ। ਲੈ ਬਾਈ, ਇਹ ਰਾਜੇ ਮਹਾਰਾਜਿਆਂ ਦੇ ਵੇਲੇ ਦੇ ਵੇਲੇ ਹੋਣੇ ਬਾਈ ਤਾਂ ਕਿੰਨੇ ਬਾਈ ਤਾਂ ਬਹੁਤ ਪੁਰਾਣੇ ਨੇ, ਕਿਉਂਕਿ ਇਹਨਾਂ ਦੇ ਉੱਤੇ ਨਾ ਜਿਹੜੀ ਆ ਕੀਤੀ ਹੈਂਡਮੇਡ ਨੇ ਸਾਰੇ ਆਹ।
ਹਾਂ, ਪੁਰਾਣੇ ਨੇ ਜੀ। ਇਹ ਸਾਰੇ ਹੈਂਡਮੇਡ ਹੁੰਦੇ ਨੇ। ਜਿਹੜੇ ਮਸ਼ੀਨੀ ਆਉਂਦੇ ਉਹਨਾਂ ਦੇ ਥੱਲੇ ਆ ਟੱਕ ਜਿਹਾ ਨਹੀਂ ਹੁੰਦਾ, ਬਿਲਕੁਲ ਪਲੇਨ ਹੁੰਦੇ ਆ। ਇਹ ਸਾਰੇ ਹੱਥੀਂ ਬਣੇ ਹੋਏ ਆ। ਇਹਨੂੰ ਕੰਗਣੀ ਵਾਲੇ ਗਲਾਸ ਕਹਿੰਦੇ ਸੀ।
ਹੱਥੀਂ ਬਣਿਆ। ਓਕੇ ਓਕੇ, ਇਹਨਾਂ ਦੇ ਤਾਂ ਅਲੱਗ-ਅਲੱਗ ਡਿਜ਼ਾਈਨਿੰਗ ਹੈ ਨਾ ਬਾਈ।
ਹਾਂਜੀ ਹਾਂਜੀ। ਹਾਂ, ਅਲੱਗ ਅਲੱਗ ਡਿਜ਼ਾਈਨਿੰਗ ਨੇ ਸਾਰਿਆਂ ਦੀ।
ਮੈਂ ਹੱਥ 'ਚ ਚੱਕ ਕਰ ਗਿਆ, ਇਹ ਬਹੁਤ ਜ਼ਿਆਦਾ weight ਆ, ਬਹੁਤ ਨਜਾਇਜ਼ ਜ਼ਿਆਦਾ weight ਹੈਗਾ ਬਾਈ। ਤਕੜੇ ਵੀ ਤਾਂ ਹੀ ਹੁੰਦੇ ਤੇ ਲੋਕ ਯਾਰ, ਆਪਾਂ ਕਹਿੰਦੇ ਬਜ਼ੁਰਗ ਉਹ ਭਾਰੀ ਚੀਜ਼ਾਂ 'ਚ ਭਾਰੀ ਸਮਾਨ ਪੀਂਦੇ ਹੁੰਦੇ ਸੀ ਬਾਈ।
ਹਾਂ। ਹਾਂਜੀ ਹਾਂਜੀ। ਆ ਜਾਓ, ਉੱਪਰ ਆ ਜਾਓ।
ਆ ਜਾਓ ਬਾਈ, ਉੱਪਰ ਲੈ ਕੇ ਚੱਲਦਾ ਤੁਹਾਨੂੰ ਸਾਰਿਆਂ ਨੂੰ ਮੈਂ। ਇੱਥੇ ਰੱਖ ਰੱਖਿਆ ਬਾਈ ਹੋਰਾਂ ਨੇ ਬਾਈ ਇੱਕ ਤੋਂ ਇੱਕ ਚੀਜ਼ ਪੁਰਾਣੀ ਸਾਂਭ ਕੇ ਹੈ ਵੀਰੇ।
ਹਾਂਜੀ।
ਪਰ ਇਹ ਬਹੁਤ ਜ਼ਿਆਦਾ ਸਮਾਨ ਹੈ ਹਨਾ, ਨਾ ਨਾ ਕਰਦੇ ਦੇਖਿਆ ਜਾਵੇ ਜੇ। ਬਾਈ ਆ ਭਰਿਆ ਪਿਆ ਹੈਗਾ, ਦੇਖ ਲਓ ਭਰਾ ਹੋਰਾਂ ਕੋਲ ਸਾਰੇ।
ਹੁਣ ਤਾਂ ਪੈਰ ਰੱਖਣ ਦੀ ਵੀ ਜਗ੍ਹਾ ਹੈ ਨਹੀਂ। ਪੁਰਾਣੇ ਲੱਕੜ ਚੱਕਣ ਵਾਲੇ ਗੱਡੇ, ਸਕੂਟਰ ਮੋਟਰਸਾਈਕਲ ਉਹ ਉੱਧਰ ਦੂਜੇ ਘਰੇ ਖੜ੍ਹੇ ਆ।
ਅੱਛਾ, ਉਹ ਵੀ ਪਏ ਨੇ ਸਕੂਟਰ ਸਕਾਟਰ ਗੱਡੇ ਗੁੱਡੇ।
ਹਾਂਜੀ ਹਾਂਜੀ, ਉਹ ਵੀ ਹੈਗੇ ਨੇ।
ਲੈ ਬਾਈ ਆ ਦੇਖੋ ਬਾਈ, ਇੱਕ ਤੁਹਾਨੂੰ ਮੈਂ ਨਾ ਇਹਦੇ ਵਿੱਚ ਦੋ ਤਿੰਨ ਯੂਨੀਕ ਆਈਟਮਾਂ ਦਿਖਾ ਦਿੰਦਾ ਜੋ ਸ਼ਾਇਦ ਮੈਂ ਪਹਿਲੀ ਵਾਰ ਦੇਖੂੰਗਾ। ਬਾਈ ਉਹ ਕੀ ਚੀਜ਼ ਪਈ ਹੈਗੀ? ਆਹ ਸ਼ਾਇਦ ਹਵਾ ਮਾਰਨ ਵਾਲਾ ਜੁਗਾੜ ਜਿਹਾ ਹਨਾ।
ਇਹ ਪਹਿਲਾਂ ਸੁਨਾਰ ਵਰਤਦੇ ਸੀ ਇਹ ਚੀਜ਼ ਨੂੰ। ਇਹਨੂੰ ਧੌਂਖਣੀ ਕਹਿੰਦੇ ਸੀ।
ਓਕੇ।
ਇਹਦੇ ਇੱਥੇ ਅੱਗ ਨੂੰ ਹਵਾ ਦੇਣ ਵਾਸਤੇ ਪੈਪ ਲੱਗ ਜਾਂਦੀ ਸੀ ਅੱਗੇ। ਜਦੋਂ ਸੋਨਾ ਪਿਘਲਾਉਂਦੇ ਸੀਗੇ, ਫਿਰ ਪੈਰ ਨਾਲ ਇਹਨੂੰ ਗੇੜੀ ਜਾਂਦੇ ਸੀਗੇ।
ਹੂੰ ਹੂੰ। ਅੱਛਾ, ਇਹਨੂੰ ਦੱਬਣਾ ਪੈਂਦਾ ਸੀ ਹਨਾ।
ਹਾਂ, ਇਹਨੂੰ ਦੱਬਣਾ ਪੈਂਦਾ ਸੀ। ਉਹ ਫਿਰ ਹਵਾ ਮਾਰਦਾ ਸੀ।
ਓਕੇ, ਇਸ ਤਰੀਕੇ ਦੇ ਨਾਲ ਹਨਾ। ਅੱਛਾ, ਇੱਥੋਂ ਹਵਾ ਨਿਕਲ ਜਾਂਦੀ ਸੀ ਨਾ।
ਹਾਂ, ਇੱਥੋਂ ਹਵਾ ਨਿਕਲਦੀ ਸੀ ਅੱਗ ਨੂੰ ਤੇਜ਼ ਕਰਨ ਦੇ ਲਈ।
ਲੈ ਬਾਈ, ਇੱਕ ਤਰ੍ਹਾਂ ਦਾ ਆਪਾਂ ਉਹ ਕਹਿ ਦਈਏ ਕਿ ਜਿਵੇਂ ਅੱਜ ਕੱਲ੍ਹ ਉਹ ਇੱਕ ਤਾਂ ਵੈਕਿਊਮ ਵਾਲਾ ਹੁੰਦਾ, ਇੱਕ ਬਾਹਰ ਹਵਾ ਮਾਰਦਾ।
ਅੱਜ ਹਾਂ, ਆਪਣੇ ਤਾਂ ਫਿਰ ਉਹ ਦੂਜੇ ਬਲੋਰ ਆ ਗਏ ਸੀ ਹੱਥ ਨਾਲ ਗੇੜਨ ਵਾਲੇ।
ਹੂੰ ਹੂੰ।
ਇਹ ਤੋਂ ਜ਼ਿਆਦਾ ਪੁਰਾਣੀ ਤਕਨੀਕ ਉਹ ਹੈ। ਉਹ ਮੂਹਰੇ ਉਹਦੇ, ਹਾਂ, ਇਹਨੂੰ ਧੌਂਖਣੀ ਕਹਿੰਦੇ ਸੀ ਆਪਣੇ ਪੰਜਾਬ ਦੇ ਵਿੱਚ।
ਜਿਹੜਾ ਉਹ ਪਾਈਪ ਜਿਹੇ ਪਏ ਨੇ। ਹਾਂ
ਇਹਦੇ ਪਿੱਛੇ ਤਾਂ ਚਮੜੇ ਦੇ ਜਿਵੇਂ ਇਹ ਚੀਜ਼ ਬਣੀ ਹੋਈ ਹੈ ਐਵੇਂ ਪਿੱਛੇ ਪੰਪ ਬਣ ਜਾਂਦੇ ਸੀ ਦੋ, ਮੂਹਰੇ ਆਰਨ ਪੈਂਦੀ ਸੀ ਅੱਗ।
ਹਾਂ ਹਾਂ, ਠੀਕ ਹੈ।
ਫਿਰ ਜਦੋਂ ਅੱਗ ਘੱਟ ਜਾਂਦੀ, ਫਿਰ ਪਿੱਛੋਂ ਹਵਾ ਮਾਰੀ ਜਾਂਦੀ, ਅੱਗੇ ਅੱਗ ਵਧੀ ਜਾਂਦੀ।
ਬੱਲੇ ਬੱਲੇ।
ਉਹ ਤਕਰੀਬਨ 100 ਸਾਲ ਤੋਂ ਪਹਿਲਾਂ ਦੀ ਚੀਜ਼ ਹੈ।
ਭਾਈ ਆਹ ਮਾਈਕ ਪਏ ਨੇ ਤੁਹਾਡੇ ਕੋਲ?
ਹਾਂਜੀ, ਇਹ ਮੈਕ ਨੇ ਪੁਰਾਣੇ।
ਲਾਓ ਭਰਾ, ਆਹ ਦੇਖੋ, ਆਪਾਂ ਤਾਂ ਦੂਸਰਾ ਲਾਈ ਫਿਰਦੇ ਆਂਗਾ DJI ਦੇ ਛੋਟੇ ਜਿਹੇ। ਅਸਲੀ ਮਾਈਕ ਤਾਂ ਦੇਖੋ ਆਹ ਨੇ ਬਾਈ, ਦਿਖਾਈ ਸਾਰਿਆਂ ਨੂੰ। <laughs> ਬਣਦੀ ਹੈ ਗੱਲ।
ਇਹ ਵੀ ਮਾਈਕ ਜਿਹੜਾ ਹੈਗਾ, ਇਹ ਜਿੰਨਾ ਟਾਈਮ ਬੋਲਣਾ ਉਨਾ ਟਾਈਮ ਬਟਨ ਦੱਬ ਕੇ ਰੱਖਣਾ ਪੈਂਦਾ ਸੀ।
ਵੋਕੀ ਟੋਕੀ ਵਾਲਾ ਕੰਮ ਹੋ ਗਿਆ ਨਾ।
ਹਾਂ, ਅਤੇ ਇਹ ਬਣਿਆ ਹੋਇਆ ਇੰਗਲੈਂਡ ਦਾ, ਪਿੱਛੇ ਇਹਦੇ ਲਿਖਿਆ ਵੀ ਸਟੈਂਪ ਵੀ ਲੱਗੀ ਹੋਈ ਹੈ, ਮੇਡ ਇਨ ਇੰਗਲੈਂਡ।
ਠੀਕ ਹੈ।
ਹਾਂਜੀ।
ਅੱਛਾ, ਆਹ ਵਾਲਾ ਜਿਹੜਾ ਤੁਹਾਡੇ ਹੱਥ 'ਚ ਹੈ, ਇਹ ਵੀ ਇੰਗਲੈਂਡ ਦੀ ਹੈਗਾ?
ਹਾਂਜੀ। ਨਹੀਂ, ਇਹ ਨਹੀਂ ਇੰਗਲੈਂਡ ਦਾ ਹੈਗਾ, ਇਹ ਵਾਲਾ ਇੰਗਲੈਂਡ ਦਾ।
ਇੰਗਲੈਂਡ ਦਾ ਮਾਈਕ ਹੈ। ਅੱਛਾ, ਆਹ ਵਾਲਾ ਬਟਨ ਐਵੇਂ ਦੱਬ ਕੇ ਰੱਖਣਾ ਪੈਂਦਾ ਸੀ।
ਪ੍ਰੈਸ ਕਰਕੇ ਰੱਖਣਾ ਪੈਂਦਾ ਸੀ।
ਹੈਲੋ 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 ਬੋਲੋ ਹੈਂ।
ਹਾਂਜੀ ਹਾਂਜੀ।
ਕਿਆ ਬਾਤ ਹੈ, ਕਿਆ ਬਾਤ ਹੈ।
ਮੇਡ ਇਨ ਇੰਗਲੈਂਡ ਲਿਖਿਆ, ਠੀਕ ਹੈ ਨਾ ਵੀਰੇ?
ਹਾਂਜੀ।
ਬਾਈ ਇਹ ਕਿੱਥੋਂ ਮਿਲਿਆ ਤੁਹਾਨੂੰ?
ਬਸ ਜੀ, ਜਿਵੇਂ ਜਿਹਦਾ ਹੁਣ ਤੁਹਾਨੂੰ ਅਸੀਂ ਮਿਲ ਗਏ, ਜਿਵੇਂ ਸਾਨੂੰ ਕੰਮ ਹੈ, ਸਾਨੂੰ ਅੱਗੇ ਸਮਾਨ ਮਿਲ ਜਾਂਦਾ।
ਹਾਂ, ਇੱਕ ਵਾਰੀ ਮੈਂ ਤੁਹਾਨੂੰ ਨਾ ਹੁਣ ਪ੍ਰੋਪਰ ਤਰੀਕੇ ਨਾਲ ਥੋੜ੍ਹੀ ਜਿਹੀ ਵੱਡੀ ਵੀਡੀਓ ਦੇ ਵਿੱਚ ਕਰਾ ਦਾਂ। ਇੱਧਰਲੇ ਪਾਸੇ ਜੇ ਨਿਗਾਹ ਮਾਰੋਗੇ ਤਾਂ ਪੁਰਾਣੇ ਤੋਂ ਪੁਰਾਣੀ ਤਲਵਾਰ, ਇਹ ਹੱਥ ਖੜੀਆਂ ਨੇ ਵੀਰੇ?
ਹਾਂਜੀ, ਪੁਰਾਣੀ ਹੱਥਕੜੀ।
ਓਕੇ, ਤੇ ਆਹ ਕੀ ਚੀਜ਼ਾਂ ਨੇ ਵੀਰੇ?
ਇਹ ਰੌਂਦ ਪਾਉਣ ਵਾਲੀ ਜੀ।
ਹੁਣ ਤਾਂ ਚਲੋ ਦੁਨੀਆ ਚੱਲ ਪਈ ਨਾ ਪਲਾਸਟਿਕ ਦੀਆਂ।
ਹਾਂਜੀ ਹਾਂ।
ਤੇ
ਇਹ ਉੱਪਰ ਸਾਈਕਲ ਵੀ ਇੰਗਲੈਂਡ ਦਾ, ਉਹਦੇ ਹੈਂਡਲ 'ਤੇ ਲਿਖਿਆ ਵੀ ਇੰਗਲੈਂਡ।
ਓਕੇ, ਇੰਗਲੈਂਡ ਦਾ ਸਾਈਕਲ।
ਜਿਹੜਾ ਆਰ.ਡੀ. ਬਰਮਨ ਆਪਣਾ ਮਿਊਜ਼ਿਕ ਸੀਗੇ, ਜੋ ਡਾਇਰੈਕਟਰ ਸੀਗੇ, ਉਹ ਵੀ ਇਹੀ ਸਾਈਕਲ ਚਲਾਉਂਦੇ ਸੀ ਪਹਿਲਾਂ ਉਸ ਟਾਈਮ 'ਤੇ।
ਹੂੰ ਹੂੰ ਲਾ ਬਾਈ, ਇੱਧਰ ਵੀ ਤੁਸੀਂ ਦੇਖ ਲਓ ਇੱਕ ਵਾਰੀ ਬਾਈ।
ਇਹ ਵੀ ਤਲਵਾਰ ਜਿਹੜੀ ਇਹ ਜਾਰਜ ਦੇ ਟਾਈਮ ਦੀ ਹੈ, ਉਸ ਟਾਈਮ ਜਿਹੜੇ ਅੰਗਰੇਜ਼ੀ ਰਾਜ, ਆਪਣਾ ਅੰਗਰੇਜ਼ਾਂ ਦਾ ਰਾਜ ਸੀਗਾ ਨਾ, ਉਸ ਟਾਈਮ ਦੀ।
ਹੂੰ ਹੂੰ
ਇਹਦੇ ਉੱਤੇ ਗੋਲਡ ਦੀ ਸਟੈਂਪ ਲੱਗੀ ਹੁੰਦੀ ਹੈ। ਇਹ ਸਾਰੀ ਹੈਂਡਮੇਡ ਹੁੰਦੀ ਹੈ।
ਓਕੇ, ਦੇਖ ਲਾਂ ਬਾਈ ਮੈਂ, ਫੀਲਿੰਗ ਹੀ ਲੈ ਲਈਏ ਬਾਈ।
ਹਾਂ ਹਾਂ, ਦੇਖੋ ਜੀ।
ਯਾਰ ਉਹ ਬਣਾਉਂਦੇ ਤਾਂ ਘੈਂਟ ਤੇ ਹਨਾ ਉਹ।
ਹਾਂ, ਉਹਨਾਂ ਚੀਜ਼ਾਂ ਤਾਂ ਅੱਜ ਤੱਕ ਵੀ ਕਾਮਯਾਬ ਖੜੀਆਂ ਨੇ।
ਵਾਹ ਬਾਈ, ਇਹਦੇ ਨਾਲ ਲੜਦੇ ਹੁੰਦੇ ਮਿੱਤਰੋ, ਲੜਾਈਆਂ ਹੋਇਆ ਐਵੇਂ ਕਰਕੇ ਸ਼ੂ ਸ਼ੂ। ਤੇ ਇੱਕ ਹੋਰਾਂ ਦੀ ਕਲੈਕਸ਼ਨ ਚੈੱਕ ਕਰਾ ਦੇ। ਤੁਸੀਂ ਕੋਈ ਸਮਾਨ ਆਣਾ ਹੈ, ਵਿਜ਼ਿਟ ਕਰਨਾ, ਸਕਰੀਨ ਤੇ ਨੰਬਰ ਚੱਲ ਰਿਹਾ ਹੈਗਾ, ਨਾਲੇ ਚੱਲ ਰਿਹਾ। ਜੇ ਬਾਕੀ ਭਰਾ ਹੋਰ ਨਾ, ਮੈਂ ਕਹਿੰਦਾ ਇੱਕ ਤੋਂ ਇੱਕ। ਇਹ ਬਈ ਉਹ ਖੂਹ ਵਾਲੇ ਨੇ ਨਾ, ਉਹ ਡੋਲ ਜਿਹੜਾ ਆਪਾਂ ਥੱਲੇ ਦਿਖਾਈ ਉਹ।
ਇਹ ਖੂਹ ਦੇ ਡੋਲ ਨੇ ਜਿਹੜੇ ਦੇ ਉੱਪਰ ਉਹ ਕੰਡੇ ਜਿਹੇ ਪਏ ਨੇ, ਉਹ ਉਹਨੂੰ ਬਿੱਲਾ ਕਹਿੰਦੇ ਪੰਜਾਬ 'ਚ ਆਪਣੇ।
ਹੂੰ ਹੂੰ
ਜਿਵੇਂ ਕੋਈ ਖੂਹ ਦੇ ਵਿੱਚ ਡੋਲ ਗਿਰ ਜਾਂਦਾ, ਇਹਦੇ ਨਾਲ ਕੱਢ ਲੈਂਦੇ ਸੀ ਫਿਰ।
ਹਾਂ, ਇਹਦੇ ਨਾਲ ਕੱਢਦੇ ਤੇ ਬਿੱਲੇ ਨਾਲ ਹਨਾ।
ਹਾਂਜੀ
ਲਓ ਬਈ, ਇੱਕ ਤੋਂ ਇੱਕ ਸਮਾਨ, ਜੰਦੇ ਜੁੰਦੇ ਕੀ ਬੋਤਲਾਂ ਬਾਈ, ਟੀਵੀ ਪਏ ਨੇ ਪੁਰਾਣੇ ਲੱਕੜ ਦੇ।
ਹਾਂਜੀ।
ਬਾਈ ਇਹ ਸਾਡੇ ਵੀ ਹੁੰਦਾ ਸੀ ਇੱਕ,
ਇਹ ਜਿੰਨੇ ਵੀ ਟੀਵੀ ਸਾਰੇ ਫਿਲਮ ਦੀ ਸ਼ੂਟਿੰਗ ਜਾ ਕੇ ਆਏ ਨੇ ਇਹ।
ਜਾ ਕੇ ਆਏ ਨੇ।
ਹਾਂਜੀ ਹਾਂਜੀ
ਓਕੇ ਓਕੇ, ਸਹੀ ਆ ਭਰਾ। ਇੱਧਰ ਵੀ ਬਹੁਤ ਕੁਛ ਪਿਆ ਬਾਈ ਭਰਾਵਾ। ਕਰ ਇੱਕ ਤੁਹਾਨੂੰ ਖਾਸ ਚੀਜ਼ ਦਿਖਾਵਾਂ ਮੈਂ, ਜਦੋਂ ਪਹਿਲੜ ਵਿੱਚ ਬਾਈ ਜਦੋਂ ਵਜਨ ਤੋਲਦੇ ਹੁੰਦੇ ਤੇ ਨਾ, ਇਹਨਾਂ ਨੂੰ ਵਰਤਦੇ ਹੁੰਦੇ ਨਾ ਉਹ
ਹਾਂਜੀ। ਇਹ ਸਭ ਤੋਂ ਪਹਿਲਾਂ ਇਹ ਵੱਟੇ ਆਏ ਸੀ, ਉਸ ਤੋਂ ਬਾਅਦ ਫਿਰ ਲੋਹੇ ਵਾਲੇ ਬਣੇ ਸੀ।
ਲੋਹੇ ਵਾਲੇ ਆਏ ਸੀ।
ਇਹਦਾ ਇੱਕ ਅੰਦਾਜ਼ਾ ਹੁੰਦਾ ਸੀ ਵੀ 4 ਕਿੱਲੋ ਹੋ ਗਿਆ, ਉਹਦੇ ਵਿੱਚ ਕੁੰਡਾ ਫਸਾ ਕੇ ਉਹਦੇ ਨਾਲ ਕੰਮ ਚਲਾਈ ਜਾਂਦੇ ਸੀ। ਉਸ ਤੋਂ ਬਾਅਦ ਫਿਰ ਦੂਜੇ ਚੱਲੇ ਜਿਹੜੇ ਤੁਹਾਡੇ ਪਿੱਛੇ ਪਏ ਆ।
ਜਿਹੜੇ ਆ ਉਸ ਤੋਂ ਬਾਅਦ ਤਾਂ ਆ ਗਏ ਤੇ ਜਿਵੇਂ ਆਹ ਲੋਹੇ ਵਾਲੀ ਨਿੱਕੀ ਨਿੱਕੀਆਂ ਜਿਹੀਆਂ ਵੱਟੀਆਂ, ਇਹਦੇ ਵਿੱਚ ਵੱਡੇ ਵੱਡੇ ਵੇਟ ਆ ਗਏ ਤੇ ਲੋਹੇ ਦੇ ਉਸ ਤੋਂ ਬਾਅਦ।
ਹਾਂਜੀ ਹਾਂ, ਉਦੋਂ ਬਾਅਦ ਫਿਰ ਆਹ ਆ ਗਏ ਸੀ। ਹਾਂਜੀ ਹਾਂਜੀ।
ਓਕੇ ਓਕੇ ਓਕੇ,
ਆਹ ਸਾਈਕਲ ਦੀ ਲਾਈਟ ਹੁੰਦੀ ਸੀ। ਅੰਗਰੇਜ਼ਾਂ ਦਾ ਰੂਲ ਸੀਗਾ, ਕੋਈ ਵੀ ਬੰਦਾ ਸਾਈਕਲ ਦੀ ਲਾਈਟ ਤੋਂ ਬਿਨਾਂ ਬਾਹਰ ਜਾਂਦਾ ਤਾਂ ਚਲਾਨ ਹੁੰਦਾ ਸੀ। ਇਹ ਲੱਗਦੀ ਕਿੱਥੇ? ਜਿੱਥੇ ਸਾਈਕਲ ਦਾ ਮੂਹਰੇ ਲੋਗੋ ਲੱਗਿਆ ਹੁੰਦਾ।
ਨਾ ਲੋਗੋ ਲੱਗਿਆ ਹੁੰਦਾ ਹੈ।
ਲੋਕਾਂ ਨੂੰ ਇਹ ਲੱਗਦਾ ਵੀ ਲਿਫਾਫਾ ਟੰਗਣ ਵਾਸਤੇ ਬਣਾਇਆ ਹੋਇਆ, ਉੱਥੇ ਇਹ ਲਾਈਟ ਲੱਗਦੀ ਹੁੰਦੀ ਸੀ।
ਹਾਂ, ਦਿਖਾਇਓ ਵੀਰੇ ਇੱਕ ਵਾਰੀ। ਅੱਛਾ, ਇੱਥੋਂ ਚੱਲ ਪੈਂਦੀ ਹੋਗੀ ਨਾ ਇਹ।
ਹਾਂ।
ਇਹ 'ਚ ਕੀ ਪੈਂਦਾ ਹੁੰਦਾ ਸੀ ਬਾਈ? ਸੈੱਲ ਸੁੱਲ?
ਸੈੱਲ ਜੀ, ਮੇਰੇ ਕੋਲ ਦੂਜੀ ਵੀ ਸੀਗੀ ਮਿੱਟੀ ਦੇ ਤੇਲ ਵਾਲੀ, ਉਹ ਸੇਲ ਹੋ ਗਈ।
ਓਕੇ,
ਪੁਰਾਣੀ, ਇਸ ਤੋਂ ਜ਼ਿਆਦਾ ਪੁਰਾਣੀ ਉਹ ਸੀਗੀ। ਉਸ ਤੋਂ ਬਾਅਦ ਫਿਰ ਤਕਨੀਕ ਚੇਂਜ ਹੋ ਗਈ, ਫਿਰ ਇਹ ਆ ਗਈ ਸੀ।
ਇਹ ਆ ਗਿਆ, ਸੈੱਲ ਵਾਲੀ ਆ ਗਿਆ। ਪਹਿਲਾਂ ਦੀਵੇ ਦੂਵੇ ਵੀ ਅਲੱਗ ਹੁੰਦੇ ਸੀ।
ਹਾਂਜੀ ਹਾਂ।
ਆਹ ਦੇਖ ਲਓ ਬਾਈ, ਇੱਦਾਂ ਦਾ ਸਮਾਨ ਹੈ। ਬਾਕੀ ਬਾਈ ਉਰੇ ਤੁਸੀਂ ਜਦੋਂ ਪਹੁੰਚੋਗੇ ਨਾ, ਤੁਸੀਂ ਐਂ ਕਹੋਗੇ ਕਿ ਬਾਈ ਯਾਰ ਸਮਾਨ ਪਤਾ ਨਹੀਂ ਕੀ ਕੁਛ ਬਾਈ ਰੱਖੀ ਬੈਠਾ। ਅਨਲਿਮਟਿਡ ਸਮਾਨ ਹੈ। ਐਡਰੈਸ ਤੇ ਮੋਬਾਈਲ ਨੰਬਰ ਦੋਨੋਂ ਚੱਲ ਰਿਹਾ। ਬਾਕੀ ਹੋ ਸਕੇ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ। ਬਾਕੀ ਇਹਦਾ ਆਪਾਂ ਹੋ ਸਕੇ ਥੋੜ੍ਹਾ ਜਿਹਾ ਵੀਡੀਓ ਹੋਰ ਬਣਾ ਲਾਂਗੇ, ਨੈਕਸਟ ਪਾਰਟ ਤੁਹਾਨੂੰ ਦਿਖਾ ਦਾਂਗੇ। ਬਾਕੀ ਸਾਰੇ ਭਰਾਵਾਂ ਧੰਨਵਾਦ ਜੀ ਵੀਡੀਓ ਦੇਖਣ ਦੇ ਲਈ।